ਝੋਟੀ ਨਾ ਆਪਾਂ ਨੂੰ ਬਾਹਲੀ ਚੰਗੀ ਲੱਗੀ, ਮੈਂ ਬਾਈ ਨੂੰ ਕਿਹਾ ਮੈਂ ਯਾਰ ਦੁਬਾਰੇ ਤੋਰ ਕੇ ਦਿਖਾ ਦੇ, ਕਿਉਂਕਿ ਇਹਦੀ ਨਾ ਕਿਤੇ ਕੋਈ ਕਾਸਰ ਨਾ ਕੋਈ ਮੈਂ ਕਿਹਾ ਰਹੇ ਜੇ ਦਿਖਾਉਣ ਕਰੀਓ ਕਿਸੇ ਪਾਸਿਓਂ ਝੋਟੀ ਦੀ। ਚਲਾ ਦੋ ਚਲਾ ਦੋ ਇਹਨੂੰ, ਬਾ ਕਮਾਲ ਹੋਈ। ਬਾਕੀ ਨਾ ਝੋਟੀ ਸੱਜਣੋ ਚੰਗੀ ਆ ਸਾਰੀ, ਤੀਜਾ ਸੂਆ, ਵੱਡੀ ਗੱਲ ਹੈ ਨਾ, ਤਿਆਰ ਦੁੱਧ ਵਾਲੇ ਜਾਨਵਰ ਹੈ। ਤੇ ਬਾਕੀ ਰੇਟ ਨਾ ਮੈਂ ਖਿੱਚ ਕੇ ਤੁਹਾਨੂੰ ਅੱਜ ਫਿਕਸ ਰੇਟ ਜੀ ਕਰਾਉਂਗਾ ਵੀਡੀਓ 'ਚ। ਜਿਹੜੇ ਸੱਜਣ ਉਹਨਾਂ ਚੋਂ ਕੋਈ ਵੀ ਝੋਟੀ ਚੰਗੀ ਲੱਗੂਗੀ, ਨੰਬਰ ਬਾਈ ਹੋਰਾਂ ਦਾ ਨਾ ਮੈਂ ਵੀਡੀਓ ਦੇ ਵਿੱਚ ਹੀ ਲਾ ਦੂੰਗਾ, ਬਾਈ ਨਾਲ ਤੁਸੀਂ ਗੱਲਬਾਤ ਕਰਕੇ ਨੇੜੇ ਆ। ਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਖੰਨਾ ਮੰਡੀ। ਪਹਿਲੀ ਝੋਟੀ ਦਿਖਾਵਾਂਗੇ ਤੁਹਾਨੂੰ ਟੌਪ ਦੀ ਸੱਜਣੋ। ਖੰਨਾ ਮੰਡੀ ਮਹੀਨੇ 'ਚ ਚਾਰ ਵਾਰ ਲੱਗੀ ਲੱਗਣ, ਦੋ ਤਰੀਕ, ਅੱਠ ਤਰੀਕ, ਪੰਦਰਾਂ ਤੇ ਅਠਾਈ ਤਰੀਕ। ਲੈ ਸੱਜਣੋ ਕਰਦੇ ਹਾਂ ਸ਼ੁਰੂਆਤ ਆਪਾਂ ਇੱਕ ਨੰਬਰ ਝੋਟੀ ਤੋਂ ਦਿਖਾਵਾਂਗੇ ਅੱਜ ਟੌਪ ਟੌਪ ਦਾ ਮਾਲ ਖੰਨਾ ਮੰਡੀ ਤੇ, ਸਾਰੇ ਰੇਟਾਂ ਦੇ ਜਾਨਵਰ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਆਜੋ ਪਹਿਲਾਂ ਬਾਈ ਨਾਲ ਮਿਲਾਉਂਦੇ ਆ, ਫਿਰ ਜਾਨਵਰ ਵੀ ਦਿਖਾਵਾਂਗੇ। ਆਜੋ।
ਹੂੰ ਹੂੰ।
ਹੋਰ ਬਾਈ ਸਤਿ ਸ੍ਰੀ ਅਕਾਲ।
ਸਰਕਾਰ ਵੀਰੇ, ਹੋਰ ਠੀਕ ਠਾਕ ਜੀ?
ਹੋਰ ਬਾਈ ਜੀ ਨਾਮ ਕੀ ਆਪਣਾ?
ਸਤਿਗੁਰ ਸਿੰਘ ਜੀ, ਸਹੌਲੀ ਪਟਿਆਲਾ।
ਪਿੰਡ ਕਿਹੜਾ ਬਾਈ? ਪਟਿਆਲੇ 'ਚ ਪੈ ਜਾਂਦਾ।
ਹਾਂ ਜੀ ਹਾਂ, ਵਪਾਰ ਦਾ ਕੰਮ ਆ ਜੀ।
ਵਪਾਰ ਦਾ ਹੀ ਕੰਮ ਆ ਬਾਈ? ਕਿੰਨੀ ਕੁ ਸਾਲ ਹੋ ਗਏ ਕੰਮ ਕਰਦੇ ਨੂੰ?
ਹੋ ਗਏ ਜੀ ਪੰਦਰਾਂ ਸੋਲਾਂ ਸਾਲ ਕਰਦੇ ਨੂੰ। ਹਾਂ, ਲਾ- ਲਾ- ਪੁਰਾਣਾ ਕੰਮ, ਲਾਣੇਦਾਰ ਨੂੰ ਚਾਲੀ ਸਾਲ ਹੋ ਗਏ।
ਪੰਦਰਾਂ ਸੋਲਾਂ ਸਾਲ, ਪੁਰਾਣਾ ਕੰਮ ਹੈ। ਲਾ ਅੱਛਾ, ਕਿੰਨੇ ਜਾਨਵਰ ਲੈ ਕੇ ਆਏ ਮੰਡੀ ਅੱਜ?
ਹਾਂ ਜੀ ਹਾਂ। ਆ ਦੋ ਲਿਆਏ ਤੇ ਜੀ।
ਦੋ ਝੋਟੀਆਂ। ਇੱਧਰ ਇੱਕ ਨੰਬਰ ਤੋਂ ਆਹ ਇੱਕ ਨੰਬਰ ਵਾਲੀ ਝੋਟੀ ਜਿਹੜੀ ਆ, ਝੋਟੀ ਦਿਖਾ ਦੇ ਬਾਈ।
ਹਾਂ ਜੀ ਹਾਂ, ਹਾਂ ਜੀ ਹਾਂ।
ਇੱਕ ਨੰਬਰ ਵਾਲੀ ਥਾਂ ਲੇਵਾ ਦਿਖਾ ਦੇ ਅੱਗੇ ਤੋਂ, ਉੱਤੇ ਤੋਂ ਬਾਡੀ ਬੂਡੀ ਦਿਖਾ ਦੀ, ਸਮਾਰ ਕੇ ਦਿਖਾ ਦੀ, ਨੇੜੇ ਤੋਂ ਸਿੰਗ ਸੁੰਗ ਦਿਖਾ ਦੀ ਝੋਟੀ ਦੇ।
ਆਹ ਦਿਖਾ ਲਓ।
ਇਹਦਾ ਸੂਆ ਕਿਹੜਾ ਬਾਈ?
ਦੂਜੇ ਸੂਏ, ਪੰਦਰਾਂ ਦਿਨ ਸੂਈ ਨੂੰ ਹੋ ਗਏ ਵੀਰੇ, ਕੱਟੀ ਮਗਰ ਇਹਦੇ।
ਠੀਕ ਹੈ ਜੀ, ਦੂਜਾ ਸੂਆ, ਮਾਗਰ ਕੱਟੀ, ਪੰਦਰਾਂ ਦਿਨਾਂ ਦੀ ਸੂਈ, ਥੱਲੇ ਦੁੱਧ ਤਿਆਰੀ ਦਾ ਹੀ ਹੋਊਗਾ ਫਿਰ, ਚੌਦਾਂ ਕਿਲੋ ਨੈਟ ਤਿਆਰ ਹੈ ਇਹਦੇ ਰੇਟ ਇਹਦਾ ਬਾਈ ਫਿਕਸ ਰੇਟ ਜਾ
ਪੂਰਾ ਚੌਦਾਂ ਕਿਲੋ ਦੁੱਧ ਤਿਆਰ ਆ। ਹਾਂ ਜੀ ਹਾਂ। ਇਹਦਾ ਆਪਾਂ ਨੱਬੇ ਦੀ ਦੇਣੀ ਹੈ ਜੀ।
ਨੱਬੇ ਹਜ਼ਾਰ ਰੁਪਏ ਦੀ।
ਮੁੱਲ ਲੱਖ ਕਰਦੇ, ਨੱਬੇ ਦੀ ਦੇਣੀ।
ਅੱਛਾ, ਇੱਕ ਲੱਖ ਮੁੱਲ ਹੈ, ਨੱਬੇ ਦੀ ਛੱਡ ਦਾਂਗੇ, ਵਿੱਚੋਂ ਇਹਦੇ ਚ ਛੋਟ ਛੱਪਾ ਹੋ ਜਾਊਗਾ।
ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ।
ਨੰਬਰ ਕਿੰਨਾ ਬਾਈ ਆਪਣਾ?
ਨੜਿਨਵੇਂ ਇੱਕ ਸੌ ਸਤਵੰਜਾ ਪੈਂਹਠ ਅੱਠ ਸੌ ਅਠੱਤਰ।
ਹਾਂਜੀ, ਪੈਂਹਠ ਅੱਠ ਸੌ ਅਠੱਤਰ। ਲੈ ਖੋਲ ਕੇ ਤੋੜ ਕੇ ਦਿਖਾ ਦੇ ਬਾਈ।
ਦਿਖਾ ਦੇ ਰਾਜੂ।
ਲੈ ਨਾ ਸੱਜਣੋ, ਦੂਜਾ ਸੂਆ ਝੋਟੀ ਆ, ਦੁੱਧ ਇਹਦੇ ਥੱਲੇ ਤਿਆਰੀ ਦਾ, ਜਦੋਂ ਤੁਰੂਗੀ ਨਾ ਜੱਜਮੈਂਟ ਕਰ ਲਿਓ।
ਹੂੰ
ਪੂਰੇ ਚੌੜੇ ਲੇਵੇ ਚ ਆ, ਚੰਗੇ ਢਾਂਚੇ ਦੀ ਝੋਟੀ ਆ।
ਹੂੰ
ਬਿਲਕੁਲ ਨੇੜੇ ਤੋਂ ਤੁਹਾਨੂੰ ਮੈਂ ਲੇਵਾ ਦਿਖਾ ਦਾਂ।
ਹੂੰ ਇੱਕੋ ਦੂਜੇ ਵੀਰ ਵਾਲੀ ਬਣਾ ਲਓ।
ਪੂਰੇ ਚੌੜੇ ਲੇਵੇ ਵਾਲੀ ਆ ਸੱਜਣੋ, ਦਰਮਿਆਨੇ ਕੱਦ ਘਾਟ ਚ ਆ, ਪਰ ਝੋਟੀ ਚੰਗੀ ਆ, ਜਾਨ ਜੂਨ ਬਹੁਤ ਆ ਉੱਤੋਂ। ਤੇ ਸੱਜਣੋ ਨਾ ਝੋਟੀ ਦੀ ਚੜਾਈ ਚੜੂਈ ਬਹੁਤ ਆ, ਬਾ ਕਮਾਲ ਆ ਬਾਈ। ਤੇ ਮੇਨ ਗੱਲ ਆ ਨਾ ਜਿਹੜੀ ਦੁੱਧ ਸੱਜਣੋ ਇਹਦੇ ਥੱਲੇ ਨਾ ਤਿਆਰੀ ਦਾ, ਪੰਦਰਾਂ ਦਿਨਾਂ ਦੀ ਸੂਈ ਹੋਈ ਆ। ਤੇ ਜਿਹੜਾ ਪਲੱਸ ਪੁਆਇੰਟ ਆ ਨਾ ਇਹਦੇ ਨਾਲ ਸੱਜਣੋ ਕੱਟੀ ਆ ਇਹਦੇ ਮਗਰ। ਤੇ ਐਡਰੈਸ ਬਾਈ ਨੇ ਮੈਂਸ਼ਨ ਕਰਤਾ, ਤੇ ਨਾ ਘਰ ਵੀ ਬਾਈ ਹੋਰਾਂ ਕੋਲੇ ਜਾਨਵਰ ਅਵੇਲੇਬਲ ਹੁੰਦੇ ਨੇ ਜੇ ਕਿਸੇ ਸੱਜਣ ਨੇ ਲੈਣੇ ਨੇ। ਤੇ ਬਾਕੀ ਆ ਜਾਓ ਨਾ, ਹੁਣ ਆਪਾਂ ਦੋ ਨੰਬਰ ਵਾਲੀ ਝੋਟੀ ਦਿਖਾ ਦਿੰਦੇ ਹਾਂ। ਓਏ ਸੱਜਣੋ ਤੁਹਾਨੂੰ ਇੱਕ ਚੰਗਾ ਨਗੀਨਾ ਵਧੀਆ ਚੰਗੀ ਝੋਟੀ ਲੱਗੀਆਂ ਤੁਹਾਨੂੰ ਮੈਂ ਦਿਖਾਉਣ ਇੱਕ। ਤੇ ਥਾਣ ਥਾਣ ਚਲਾ ਦਿਆਂ ਇਹਨੂੰ, ਚਲਾ ਦੇ ਬਾਈ ਥੋੜੀ ਜੀ ਉੱਤੇ ਤੋਂ ਨਾ ਇਹਦੀ ਸੱਜਣੋ ਤੁਸੀਂ ਚੜਾਈ ਚੜੂਈ ਦੇਖ ਲਿਓ ਤੇ ਰੰਗ ਰੁੰਗ ਦੇਖ ਲਿਓ ਝੋਟੀ ਦਾ। ਤੇ ਬਾਕੀ ਥਾਣ ਥਣੌਟ ਇਹਦੇ ਬਹੁਤ ਚੰਗਾ ਲੱਗਿਆ, ਬਾ ਕਮਾਲ ਹੋ ਜੀ। ਤੇ ਡਿਟੇਲ ਆਪਾਂ ਨਾ ਨੇੜੇ ਚੱਲ ਕੇ ਬਾਈ ਨੂੰ ਪੁੱਛ ਲਾਂਗੇ ਕੀ ਡਿਟੇਲ ਆ, ਕਿਹੜਾ ਸੂਆ ਇਹਦਾ ਤੇ ਕੀ ਇਹਦਾ ਸੱਜਣੋ ਮਿਲਕ ਰਿਕਾਰਡ ਰਿਹਾ। ਤੇ ਇੱਥੋਂ ਨੇੜੇ ਤੋਂ ਹਵਾਨਾ ਦੇਖ ਲਓ, ਨਾੜਾਂ ਨੂੜਾਂ ਦੇਖ ਸਕਦੇ ਹੋ। ਤੇ ਬਾਕੀ ਆਜੋ ਬਾਈ ਕੋਲੇ ਲੈ ਚੱਲਦੇ ਆ, ਬਾਈ ਨੂੰ ਪੁੱਛ ਲੈਂਦੇ ਆ। ਤੇ ਇੱਥੋਂ ਨੇੜੇ ਤੋਂ ਜੱਜਮੈਂਟ ਕਰ ਲਿਓ ਇਹਦੇ ਥਣ ਥਣੌਟ ਦੀ।
ਤੇ ਆ ਜਾਓ, ਬਾਕੀ ਬਾਈ ਨਾਲ ਗੱਲਬਾਤ ਕਰਾ ਦਿੰਦੇ ਆ।
ਹੂੰ
ਬਾਈ ਇਹਦਾ ਸੂਆ ਕਿਹੜਾ?
ਇਹਦਾ ਦੂਜੇ ਸੂਏ ਆ ਵੀਰੇ, ਹਫਤਾ ਰਹਿੰਦਾ ਇਹਦਾ,
ਅੱਛਾ, ਇੱਕ ਹਫਤਾ ਰਹਿੰਦਾ ਦੂਜੇ ਸੂਏ।
ਇੱਕ ਹਫਤਾ। ਹਾਂ, ਦੂਜੇ ਸੂਏ। ਪਲੂਣ ਨੇ ਨਾ ਸੋਲਾਂ ਕਿਲੋ ਦੁੱਧ ਪਾਇਆ,
ਲੈ ਸੱਜਣੋ ਉਹ ਭਲੂਣ ਦਾ ਲੈ ਪੰਡਤਾ ਹੁਣ ਦਿਖਾ ਨੇੜੇ ਤੋਂ। ਲੈ ਮੇਰੇ ਨਾਲ ਨਾ ਸੱਜਣੋ ਕੈਮਰਾਮੈਨ ਅੱਜ ਸਾਡਾ ਲਾਲੀ ਪੰਡਤ ਪਹੁੰਚਿਆ ਹੋਇਆ। ਇਹਦਾ ਵੀ ਸੱਜਣ ਦਾ ਚੈਨਲ ਆ ਪੰਡਤ ਡੈਰੀ ਫਾਰਮ, ਇਹਦਾ ਚੈਨਲ ਵੀ ਸਰਚ ਕਰ ਲਿਓ। ਬਈ ਕਿੰਨੇ ਕੁ ਦਿਨ ਹਫਤਾ ਕੱਢਦੀ ਆ?
ਹਫਤਾ ਕੱਢਦੇ ਆ, ਪੰਦਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਨੇ।
ਅੱਛਾ, ਪੰਦਰਾਂ ਤਰੀਕ ਨੂੰ। ਕਿੰਨਾ ਕੁ ਦੁੱਧ ਪਾ ਦੂਗੀ ਇਸ ਵਾਰੀ?
ਸਤਾਰਾਂ ਅਠਾਰਾਂ ਕਿਲੋ ਪਾਉਣਾ ਚਾਹੀਦਾ ਵੀਰੇ।
ਸਤਾਰਾਂ ਅਠਾਰਾਂ ਕਿਲੋ।
ਹਾਂ ਜੀ ਹਾਂ।
ਰੇਟ ਫਿਰ ਇਹਦਾ ਸਤਾਰਾਂ ਅਠਾਰਾਂ ਕਿਲੋ ਵਾਲੀ ਦਾ
ਇਹਦਾ ਡੇਢ ਮੰਗਦੇ, ਇੱਕ ਚਾਲੀ ਦੀ ਦੇਣੀ ਹੈ ਜੀ।
ਇੱਕ ਲੱਖ ਚਾਲੀ ਹਜ਼ਾਰ ਦੀ ਹਾਂ ਨਾ ਦੇ ਵਿੱਚ ਆਪਾਂ ਦੇਣੀ।
ਚਾਲੀ ਹਜ਼ਾਰ ਦੀ। ਬਹੁਤ ਦੂਜੇ ਸੂਏ। ਹਾਂ ਜੀ ਹਾਂ, ਬਹੁਤ ਚੰਗੀ ਝੋਟੀ ਆ।
ਦੰਦਾਂ 'ਚ ਵੀ ਹੋਊਗੀ ਮੇਰਾ ਖਿਆਲ ਆ ਬਾਈ ਫਿਰ।
ਦੰਦ ਪੁੱਗੇ ਜੀ, ਸਿੱਗੀ ਆ।
ਅੱਛਾ ਦੰਦ, ਅੱਛਾ ਮੂੰਹੋਂ ਲੈ ਸੱਜਣੋ ਛੇ ਦੰਦ ਆ। ਲੈ ਪੰਡ ਤਾਂ ਫੜਾਈ ਕੈਮਰਾ ਤਾਂ ਲੇਵਾ ਲੂਵਾ ਨਾ।
ਹੂੰ
ਹਲੇ ਨਾ ਸੱਜਣੋ ਬੰਦਾ ਮੇਰੇ ਨਾਲ ਥੋੜਾ ਨਵਾਂ ਜਾ, ਤੁਹਾਨੂੰ ਮੈਂ ਦਿਖਾ ਦੇਣਾ ਇਹਦਾ ਲੇਵਾ ਲੂਵਾ ਨੇੜੇ ਤੋਂ, ਤੇ ਬਾਕੀ ਨਾੜਾ ਨੂੜਾ ਨਾ ਉੱਤੇ ਤੋਂ ਬਾਡੀ ਬੂਡੀ ਦਿਖਾ ਦੇਣਾ ਮੈਂ ਝੋਟੀ ਦੀ।
ਹੋਰ ਵੀਰੇ ਠੀਕ ਠਾਕ ਜੀ?
ਇਧਰੋਂ ਨਾ ਹਲੇ ਕੱਢਦੀ ਆ ਕਈ ਦਿਨ ਤੇ ਤਿਆਰ ਨਾ ਸੱਜਣੋ ਚੰਗੀ ਹੁੰਦੀ ਆਉਂਦੀ ਆ।
ਮੈਂ ਤਾਂ ਉੱਠਿਆ ਨੀ ਵੀਰਾ ਹਟਦਾ, ਅਸੀਂ ਤਾਂ ਉਹਨੂੰ ਉਡੀਕਦੇ। ਹੋਰ ਵੀਰੇ ਠੀਕ ਠਾਕ?
ਤੇ ਬਾਕੀ ਇਧਰੋਂ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ।
ਹੋਰ ਵੀਰੇ ਠੀਕ ਆ।
ਤੇ ਨੰਬਰ ਨਾ ਸੱਜਣੋ ਬਾਈ ਦਾ ਇੱਕ ਵਾਰੀ ਫਿਰ ਪੁੱਛਣਾ, ਨੰਬਰ ਫਿਰ ਬੋਲ ਦਿਓ ਬਾਈ।
ਆਉਂਦਾ ਕੋਈ ਨੜਿਨਵੇਂ ਇੱਕ ਸੌ ਸਤਵੰਜਾ ਜੀ ਪੈਂਹਠ ਅੱਠ ਸੌ ਅਠੱਤਰ।
ਹਾਂਜੀ ਠੀਕ ਆ ਜੀ। ਲੈ ਸੱਜਣੋ ਸਕਿੱਪ ਨਾ ਨਾ ਵੀਡੀਓ ਨੂੰ ਕਰਿਓ, ਐਂਡ ਤੱਕ ਜੁੜੇ ਰਹੋ। ਅੱਗੇ ਤੁਹਾਨੂੰ ਮੈਂ ਲੈ ਕੇ ਚੱਲਦਾ ਖੰਨਾ ਮੰਡੀ ਤੇ ਨਾ ਅੱਜ ਟੌਪ ਟੌਪ ਦੇ ਜਾਨਵਰ ਪਹੁੰਚੇ ਹੋਏ ਨੇ, ਤੇ ਸਾਰੀ ਡਿਟੇਲ ਮੈਂ ਤੁਹਾਨੂੰ ਜਾਨਵਰਾਂ ਦੀ ਲੈ ਕੇ ਦੇ ਦੂੰਗਾ।
ਵਾਹ ਵੀਰੇ ਵਾਹ।
ਆਜੋ ਅੱਗੇ ਕਿਸੇ ਹੋਰ ਸੱਜਣ ਨਾਲ ਮਿਲਾਉਂਦੇ ਆ ਤੇ ਉਹਦੇ ਜਾਨਵਰ ਦਿਖਾਉਣੇ ਆ। ਸੱਜਣੋ ਇਹ ਤੀਜੇ ਸੂਏ ਦੀ ਨਾ ਇੱਕ ਤਿਆਰ ਦੁੱਧ ਵਾਲੀ ਝੋਟੀ ਹੋਰ ਲੱਗਿਆ ਦਿਖਾਉਣ। ਲੈ ਪੰਡ ਤਾਂ ਲੇਵੇ ਤੇ ਮਾਰਦੇ ਪਹਿਲਾਂ ਕੈਮਰਾ, ਮੇਰੇ ਤੇ ਤਾਂ ਨਾ ਘੱਟ ਹੀ ਮਾਰਿਆ ਕਰ, ਚਾਹੇ ਮੱਝਾਂ ਵੱਧ ਦਿਖਾ ਦਿਆ ਕਰ, ਕਿਉਂਕਿ ਜ਼ਿਆਦੇ ਨਾ ਆਪਣੇ ਸੱਜਣ ਡਿਮਾਂਡ ਕਰਦੇ ਨੇ ਵੀ ਯਾਰ ਆਪਦੇ ਤੇ ਤਾਂ ਚਾਹੇ ਕੈਮਰਾ ਘੱਟ ਹੀ ਰੱਖਿਆ ਕਰੋ, ਪਰ ਮੱਝਾਂ ਤੇ ਜ਼ਿਆਦੇ ਮਾਰਿਆ ਕਰੋ। ਅੱਗੇ ਤੋਂ ਲੇਵਾ ਲੂਵਾ ਦਿਖਾ ਦੇ, ਸਮਾਰ ਕੇ ਦਿਖਾ ਦੇ, ਤੇ ਸਿੰਗ ਸੁੰਗ ਦਿਖਾ ਦੇ, ਥਣ ਥਨੋਟ ਫਲੈਟ ਜਾਂ ਰੱਖ ਕੇ ਸਿੰਗ ਸੁੰਗ ਮੂੰਹ ਮੱਥਾ ਦਿਖਾ ਦੇ। ਤੇ ਆ ਜਾ ਲਿਆ ਹੁਣ ਡਿਟੇਲ ਆ ਸੱਜਣ ਤੋਂ ਪੁੱਛ ਲੈਣਾ ਇਹਦੀ। ਆ ਜਾ ਬਾਈ, ਨਾਮ ਕੀ ਆ?
ਮੇਰਾ ਨਾਂ ਦੀਪਾ ਜੀ।
ਉੱਚੀ ਬੋਲ ਥੋੜਾ ਜਿਹਾ, ਰੋਟੀ ਖਾਧੀ ਦੀ ਸਵੇਰੇ?
ਦੀਪਾ ਦੀਪਾ ਖਾ ਹਟਿਆ ਤਾਂ
ਫਿਰ ਬੋਲ ਉੱਚੀ ਦੇ ਕੇ ਮਾੜਾ ਜਿਹਾ ਯਾਰ।
ਦੀਪਾ ਦੀਪਾ।
ਦੀਪਾ, ਪਿੰਡ ਕਿਹੜਾ, ਕਿਹੜੇ ਜ਼ਿਲ੍ਹੇ 'ਚ ਰਹਿ ਜਾਂਦਾ?
ਕੰਦੋਲਾ ਕਲਾਂ, ਜ਼ਿਲ੍ਹਾ ਜਲੰਧਰ।
ਲੈ ਜ਼ਿਲ੍ਹੇ ਜਲੰਧਰ ਚੋਂ ਆਇਆ ਬਾਈ। ਕਿੰਨੀਆਂ ਮੱਝਾਂ ਲੈ ਕੇ ਆਇਆ ਅੱਜ?
ਮੱਝਾਂ ਹੀ ਚਾਰ ਗਾਈਆਂ ਸੀਗੀਆਂ ਜੀ, ਦੋ ਮੱਝਾਂ।
ਅੱਛਾ, ਮੱਝਾਂ ਤੇ ਗਾਵਾਂ ਦਾ ਮਿਕਸ ਕੰਮ ਆ।
ਹਾਂਜੀ ਹਾਂ ਹਾਂ, ਕਰੇ ਤਾਂ
ਘਰੇ ਵੀ ਹੁੰਦੇ ਆ ਬਾਈ ਜਾਨਵਰ ਆਪਣੇ ਕੋਲ, ਜੇ ਤੇਰੇ ਏਰੀਆ ਵਾਲੇ ਸੱਜਣਾ ਨੂੰ ਲੋੜ ਪਵੇ ਉਹ ਤੇਰੇ ਤੋਂ ਘਰੋਂ ਲੈ ਜਾਣ।
ਵਾਧੂ ਵਾਧੂ ਜਿੰਨੇ ਮਰਜ਼ੀ।
ਦਿਖਾ ਦੇ ਪੰਡ ਤਾਂ ਤੁਰਦੀ ਨੂੰ ਦਿਖਾ ਦੇ, ਲੇਵਾ ਲੂਵਾ ਸਮਾਰ ਕੇ ਦਿਖਾ ਦੀ ਨੇੜੇ ਤੋਂ। ਬਾ ਘੁਮਾ ਲਓ ਜੀ, ਐਨ ਦਿਖਾ ਦੇ, ਕਸਰ ਨਾ ਰਹਿ ਜੇ ਕੋਈ। ਲੈ ਸੱਜਣੋ ਨਾ ਤੁਰਦੀ ਦਾ ਜਦੋਂ ਲੇਵਾ ਲੂਵਾ ਦੇਖੋਗੇ ਨਾ ਐਨ ਕੰਡੇ ਕੱਢਦੀ ਜਾਂਦੀ ਆ। ਤੇ ਗੱਲਬਾਤ ਜੇ ਇਹਦੇ ਥਣਾ ਥੁਣਾ ਦੀ ਕਰਾਂ ਨਾ ਮੈਂ, ਆਪਸ ਦੇ ਵਿੱਚ ਗੈਪ ਬਹੁਤ ਆ ਤੇ ਦੂਰੀ ਤੇ ਲੱਗੇ ਨੇ। ਤੇ ਬਾਕੀ ਸੱਜਣੋ ਵੱਡੀ ਗੱਲ ਆ ਨਾ ਜਿਹੜੀ ਦੁੱਧ ਵਾਲਾ ਜਾਨਵਰ ਆ, ਕਿਉਂਕਿ ਦੁੱਧ ਵਾਲੇ ਜਾਨਵਰ ਦੀ ਨਿਸ਼ਾਨੀ ਹੁੰਦੀ ਆ ਚੌਰਸ ਲੇਵਾ ਤੇ ਚੌੜੇ ਲੇਵੇ ਦੀ ਆ। ਬਾਕੀ ਸੂਆ ਸਾਹ ਨਾ ਇਹਦਾ ਮੈਂ ਬਾਈ ਨੂੰ ਪੁੱਛ ਲੈਣਾ। ਲੈ ਫੜ ਪੰਡਤ ਆ ਜਾ।
ਬਾਈ ਸੂਆ ਕਿਹੜਾ ਇਹਦਾ?
ਸੂਆ ਤੀਜਾ ਬਾਈ ਜੀ।
ਤੀਜਾ ਸੂਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਅੱਜ ਹੋ ਗਿਆ ਜੀ ਸੋਲਾਂ ਦਿਨ, ਪੰਦਰਾਂ ਪੰਦਰਾਂ ਸੋਲਾਂ।
ਸੋਲਾਂ ਪੰਦਰਾਂ ਦਿਨ। ਫਿਰ ਤਿਆਰੀ ਰਹੀ ਆ ਦੁੱਧ। ਕਿੰਨਾ ਦੁੱਧ ਤਿਆਰ ਹੈ?
ਹਾਂ, ਦੁੱਧ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਤਿਆਰ ਆ।
ਸੋਲਾਂ ਕਿਲੋ ਤਿਆਰ ਹੈ।
ਹਾਂ, ਰੇਟ ਇਹਦਾ ਇੱਕ ਵੀਹ ਆ ਜੀ।
ਰੇਟ ਫਿਰ ਸੋਲਾਂ ਕਿਲੋ ਵਾਲੀ ਦਾ ਇੱਕ ਵੀ ਕਿੰਨੇ ਦੀ ਛੱਡ ਦਾਂਗੇ ਆਪਾਂ? ਹੁਣ ਕਹਿੰਦੇ ਬਾਜ਼ਾਰ ਠੰਡਾ ਥੋੜਾ ਜਿਹਾ ਹਨਾ, ਫਰਕ ਆ, ਬੀਜ ਬਿਜਾਈ ਦੇ ਕੰਮ ਕਰਕੇ ਹਲੇ ਮੰਦਾ ਆ।
ਬਾਜ਼ਾਰ ਹਾਂ ਥੋੜਾ ਉਹਦੇ ਕਰਕੇ ਮੈਂ
ਉਹਦੇ ਹਿਸਾਬ ਨਾਲ ਤੂੰ ਨਾ ਫਿਕਸ ਰੇਟ ਜੀ ਦੱਸ ਦੇ ਵੀ ਕਿੰਨੇ ਦੀ ਆਪਾਂ ਛੱਡਣੀ ਆ।
ਇਹ ਬਾਈ ਜੀ ਇੱਕ ਲੱਖ ਦੀ ਪੂਰੇ ਹੀ ਛੱਡ ਦਾਂਗੇ।
ਲੈ ਸੱਜਣੋ, ਇਹ ਝੋਟੀ ਨਾ ਪੂਰੇ ਇੱਕ ਲੱਖ ਦੀ ਮਿਲੂਗੀ। ਇੱਕ ਲੱਖ ਚੋਂ ਵੀ ਛੋਟ ਕਰ ਦਾਂਗੇ ਨਾ, ਆਏ ਗਏ ਦਾ ਮਾਨ ਤਾਨ ਕਰ ਦਾਂਗੇ।
ਉਹ ਉਹ ਚਲੋ ਮਾਣ ਤਾਨ ਤਾਂ ਹੁੰਦਾ ਹੀ ਆ।
ਤੇ ਪੰਦਰਾਂ ਕਿਲੋ ਦੁੱਧ ਵਾਲੀ ਝੋਟੀ ਸੱਜਣੋ ਇੱਕ ਲੱਖ ਦੀ ਮਿਲੂ, ਤਿਆਰ ਦੁੱਧ ਵਾਲੀ ਆ, ਕਿਉਂਕਿ ਹਲੇ ਨਾ ਚੱਲੂਗਾ ਹਲੇ ਮੰਦਾ ਹਨਾ, ਪੰਦਰਾਂ ਕੁ ਦਿਨ ਹੋਰ ਹਨਾ, ਪੰਦਰਾਂ ਕੁ ਦਿਨਾਂ ਬਾਅਦ ਕੰਮ ਭਖ ਜੂਗਾ।
ਹਾਂਜੀ, ਹਜੇ ਹਜੇ ਚੱਲ ਹਜੇ ਬੀਜ ਬੀਜ ਬਿਜਾਈ ਆ, ਕਣਕ ਦੀ ਬਿਜਾਈ, ਹਜੇ ਝੋਨਾ ਵੀ ਲੋਕਾਂ ਦਾ ਵੱਢਣ ਵਾਲਾ ਪਿਆ ਉਹਦੇ ਕਰਕੇ।
ਹਾਂ, ਵਿੱਚੇ ਪਿਆ। ਸਾਡੇ ਇਲਾਕੇ ਵਾਲਿਆਂ ਨੇ ਤਾਂ ਕੱਢਤੀ ਕਰ ਦੋ ਉਧਰ, ਸਾਡੇ ਦਾ ਸੁਨਾਮ ਸੰਗਰੂਰ ਵਾਲਿਆਂ ਨੇ ਝੋਨਾ ਝੋਨਾ ਵੱਢ ਕੇ ਬੀਜ ਤੀਆਂ ਕਣਕਾਂ, ਅਸੀਂ ਤਾਂ ਕਰਤੀਆਂ ਹਰੀਆਂ ਥੋੜੀਆਂ ਥੋੜੀਆਂ।
ਹਾਂ ਹਾਂ, ਨਹੀਂ ਸਾਡੇ ਸਾਡੇ ਹਜੇ ਥੋੜਾ।
ਤੁਹਾਡਾ ਇਲਾਕਾ ਲੇਟ ਆ ਹਨਾ, ਥੋੜਾ ਜਿਹਾ ਠੰਡਾ ਇਲਾਕਾ, ਮਸਾਂ ਆਉਂਦੀ ਆ ਜੀਰੀ ਇੱਧਰ ਹਨਾ।
ਹਾਂ,
ਲੈ ਸੱਜਣੋ, ਜਿਹੜੇ ਸੱਜਣਾ ਨੇ ਨਾ ਹੁਣ ਦੁੱਧ ਦੇ ਕੰਮ ਵਾਸਤੇ ਜਾਨਵਰ ਲੈਣੇ ਨੇ, ਉਹਨਾਂ ਵਾਸਤੇ ਇਹ ਸੁਨਹਿਰੀ ਮੌਕਾ। ਦਸ ਪੰਦਰਾਂ ਦਿਨ ਹਨਾ, ਡੰਗਰ ਹਲੇ ਠੀਕ ਰੇਟ 'ਚ ਚੱਲੂਗਾ ਪੰਦਰਾਂ ਦਿਨਾਂ ਬਾਅਦ ਸੱਜਣੋ।
ਬਾਕੀ ਇਹ ਹੁਣ ਹੁਣ ਜਿਹਨੇ ਦੁੱਧ ਵਾਲਾ ਡੰਗਰ ਪਾ ਲੈਣਾ ਜੀ, ਉਹਨੂੰ ਦਸ ਪੰਦਰਾਂ ਦਸ ਪੰਦਰਾਂ ਹਜ਼ਾਰ ਸਸਤਾ ਮਿਲਣਾ, ਦਸ ਸਸਤਾ ਮਿਲੂ।
ਹਾਂਜੀ, ਦੁੱਧ ਵਾਲਾ ਦਸ ਪੰਦਰਾਂ ਹਜ਼ਾਰ ਹਨਾ।
ਉਸ ਤੋਂ ਬਾਅਦ ਤੋਂ ਫਿਰ ਡਾਊਨ ਤੇਜ਼ ਹੋ ਜਾਣਾ।
ਹਾਂ, ਉਸ ਤੋਂ ਬਾਅਦ 'ਚ ਥੋੜਾ ਜਿਹਾ ਤੇਜ਼ ਹੋ ਜਾਣਾ।
ਲੈ ਇਹ ਤੋਂ ਬਾਅਦ ਸੱਜਣੋ ਨਾ ਰੇਟ ਥੋੜਾ ਜਿਹਾ ਹੋ ਜਾਊਗਾ ਤੇਜ਼। ਲੈ ਇੱਕ ਵਾਰੀ ਹੋਰ ਦਿਖਾ ਦੇ ਯਾਰ, ਖੋਲ ਕੇ ਤੋੜ ਦੇ ਸਮਾਰ ਕੇ।
ਮੁੱਲ ਕੀ ਕਰਦੇ ਵੀਰੇ ਇਹਦਾ?
ਲੈ ਸੱਜਣੋ ਹੁਣ ਲੈ ਫੜਾਈ। ਲੈ ਜਦੋਂ ਤੁਰੂਗੀ ਨਾ ਹੁਣ ਜੱਜਮੈਂਟ ਕਰ ਲਿਓ, ਲੇਵਾ ਲੂਵਾ ਨੇ ਤਾਂ ਹੁਣ ਮੈਂ ਤੁਹਾਨੂੰ ਐ ਦਿਖਾ ਦੂੰਗਾ ਸਮਾਰ ਕੇ, ਕਿਉਂਕਿ ਝੋਟੀ ਨਾ ਆਪਾਂ ਨੂੰ ਬਾਹਲੀ ਚੰਗੀ ਲੱਗੀ। ਮੈਂ ਬਾਈ ਨੂੰ ਕਿਹਾ ਮੈਂ ਯਾਰ ਦੁਬਾਰੇ ਤੋੜ ਕੇ ਦਿਖਾ ਦੇ, ਕਿਉਂਕਿ ਇਹਦੀ ਨਾ ਕਿਤੇ ਕੋਈ ਕਾਸਰ ਨਾ ਕੋਈ ਮੈਂ ਕਿਹਾ ਰਹੇ ਜੇ ਦਿਖਾਉਣ ਕਰੀਓ ਕਿਸੇ ਪਾਸਿਓਂ ਝੋਟੀ ਦੀ। ਚਲਾ ਦਿਓ, ਚਲਾ ਦਿਓ ਇਹਨੂੰ, ਬਾ ਕਮਾਲ ਹੋਈ। ਬਾਕੀ ਨਾ ਝੋਟੀ ਸੱਜਣੋ ਚੰਗੀ ਆ ਸਾਰੀ, ਤੀਜਾ ਸੂਆ, ਵੱਡੀ ਗੱਲ ਹੈ ਨਾ ਤਿਆਰ ਦੁੱਧ ਵਾਲੇ ਜਾਨਵਰ ਹੈ। ਤੇ ਬਾਕੀ ਰੇਟ ਨਾ ਮੈਂ ਖਿੱਚ ਕੇ ਤੁਹਾਨੂੰ ਅੱਜ ਫਿਕਸ ਰੇਟ ਜੀ ਕਰਾਉਂਗਾ ਵੀਡੀਓ 'ਚ। ਜਿਹੜੇ ਸੱਜਣ ਉਹਨਾਂ ਚੋਂ ਕੋਈ ਵੀ ਝੋਟੀ ਚੰਗੀ ਲੱਗੂਗੀ, ਨੰਬਰ ਬਾਈ ਹੋਰਾਂ ਦਾ ਨਾ ਮੈਂ ਵੀਡੀਓ ਦੇ ਵਿੱਚ ਹੀ ਲਾ ਦੂੰਗਾ, ਬਾਈ ਨਾਲ ਤੁਸੀਂ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਲੈ ਸਕਦੇ ਹੋ। ਤੇ ਬਾਕੀ ਇਧਰੋਂ ਅੱਗੇ ਤੋਂ ਦੇਖ ਸਕਦੇ ਹੋ ਲੇਵਾ ਲੂਵਾ। ਤੇ ਆਜੋ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ ਖੰਨਾ ਮੰਡੀ ਦੇ ਚੰਗੇ ਚੰਗੇ ਜਾਨਵਰ ਹੋਰ ਦਿਖਾਉਂਗਾ ਮੈਂ। ਸੱਜਣੋ ਖੰਨਾ ਮੰਡੀ ਤੋਂ ਨਾ ਦੋ ਝੋਟੀਆਂ ਲੱਗੀਆਂ ਤੁਹਾਨੂੰ ਦਿਖਾਉਣ, ਦੋਨੇ ਮੂੰਹੋਂ ਦੋ ਦੰਦ ਨੇ। ਇੱਕ ਨਾ ਸੱਜਣੋ ਸੂਈ ਹੋਈ ਆ ਝੋਟੀ, ਇੱਕ ਸੂਣ ਚ ਲੈਂਦੀ ਆ ਕਈ ਦਿਨ। ਪਹਿਲਾਂ ਬਾਈ ਨਾਲ ਮਿਲਿਆ ਦਈਏ, ਬਾਈ ਦਾ ਐਡਰੈਸ ਤੁਹਾਨੂੰ ਪੁੱਛ ਕੇ ਦੇ ਦਈਏ ਤੇ ਫੋਨ ਨੰਬਰ ਆ। ਬਾਕੀ ਜਿਹਨੂੰ ਨਾ ਇਹਨਾਂ ਚੋਂ ਝੋਟੀ ਕੋਈ ਪਸੰਦ ਆਊ ਸੱਜਣੋ ਬਾਈ ਨਾਲ ਗੱਲਬਾਤ ਕਰ ਲਿਓ, ਨੇੜੇ ਜਾ ਕੇ ਤਸੱਲੀ ਕਰਕੇ ਲੈ ਲਿਓ। ਬਾਈ ਨਾਮ ਦੱਸੋ ਕੀ ਆਪਣਾ?
ਨਾਮ ਅਵਤਾਰ ਸਿੰਘ ਹੈ ਬਾਈ, ਭਗਤਪੁਰਾ ਮੋੜਾ, ਬਰਨਾਲਾ।
ਪਿੰਡ ਕਿਹੜਾ ਬਾਈ? ਅੱਛਾ, ਬਰਨਾਲਾ ਏਰੀਆ, ਫਿਰ ਤਾਂ ਸਾਡੇ ਨਾਲ ਜੀ ਲੱਗ ਗਿਆ ਏਰੀਆ ਹਨਾ, ਆਪਣੇ ਵਾਲੇ ਏਰੀਏ ਦੇ ਨਾਲ ਹੀ ਲੱਗ ਗਿਆ ਸੱਜਣੋ।
ਹਾਂਜੀ ਹਾਂ ਭਰਾ,
ਆਪਣਾ ਸੰਗਰੂਰ ਰਹਿ ਜਾਂਦਾ, ਬਾਈ ਹੋਰਾਂ ਦਾ ਨਾਲ ਲੱਗਵੀਂ ਇਲਾਕਾ। ਇਹਦੀ ਕੀ ਡਿਟੇਲ ਹੈ ਜਿਹੜੀ ਆਹ ਝੋਟੀ ਖੜੀ ਹੈ, ਇੱਕ ਨੰਬਰ ਵਾਲੀ ਝੋਟੀ?
ਇਹਨੂੰ ਪੰਜਵਾਂ ਦਿਨ ਸੂਈ ਨੂੰ ਆ ਭਰਾ, ਬਾਰਾਂ ਲੀਟਰ ਬੌਲੀ ਤਿਆਰ ਹੈ ਥੱਲੇ, ਮੂੰਹੋਂ ਦੋ ਦੰਦ ਆ ਝੋਟੀ।
ਅੱਛਾ, ਬਾਰਾਂ, ਮੂੰਹੋਂ ਦੋ ਦੰਦ, ਪਲੀ ਪੁਲੀ ਬਹੁਤ ਆ ਯਾਰ, ਜਿਵੇਂ ਦੋ ਦੰਦ ਦਾ ਮੂੰਹੋਂ ਹਨਾ।
ਪੂਰੀ ਪੂਰੀ ਸ਼ੌਂਕ ਨਾਲ ਪਾਲੀ ਉਹ ਕਰਕੇ
ਪੰਡ ਤਾਂ ਪਿੱਛੇ ਤੋਂ ਦਿਖਾ ਦੇ ਮੱਝ ਦੀ ਚੜਾਈ ਚੜੂਈ ਐਨ ਦਿਖਾ ਦੇ, ਰਹਿ ਨਾ ਜਾਵੇ ਕਿਸੇ ਪਾਸੇ।
ਪੱਟ ਕੇ ਵੀ ਦਿਖਾ ਦਾਂਗੇ ਦੰਦ ਆਪਾਂ, ਤੋੜ ਦਿੰਨੇ ਆ ਝੋਟੀ ਨੂੰ।
ਲੈ ਬਾਈ ਤੋੜ ਕੇ ਦਿਖਾ ਦੇ ਇੱਕ ਵਾਰੀ ਖੋਲ ਕੇ। ਲੈ ਸੱਜਣੋ ਜਦੋਂ ਤੁਰੂਗੀ ਨਾ ਹਵਾਨੇ ਦੀ ਜੱਜਮੈਂਟ ਕਰ ਲਿਓ। ਬਾਰਾਂ ਕੁ ਕਿਲੋ ਬੋਲੀ ਬਾਈ ਕਹਿੰਦਾ ਨਾ ਇਹਦੇ ਥੱਲੇ ਤਿਆਰ ਆ, ਮੂੰਹੋਂ ਦੋ ਦੰਦ ਤੇ ਪੰਜਵਾਂ ਦਿਨ ਸੂਈ ਨਾ, ਓਵਰ ਫੈਟ ਜ਼ਰੂਰ ਆ ਥੋੜੀ ਜਿਹੀ, ਚਾਰ ਚੂਰ ਵੱਧ ਡਿੱਗਿਆ ਹੋਇਆ ਹਨਾ।
ਪੰਜਵਾਂ ਦਿਨ ਸੂਈ ਨੂੰ
ਲੈ ਨੇੜਿਓਂ ਦਿਖਾ ਦੀ ਲੇਵਾ ਲੂਵਾ। ਲੈ ਸੱਜਣੋ, ਥਣ ਥਣੌਟਾ ਨਾ ਜਿਹੜਾ ਝੋਟੀ ਦੇ ਵਧੀਆ ਚੰਗਾ ਲੱਗਿਆ। ਭਲੂਣ ਪਸ਼ੂ ਨਾ ਚਾਲੀ ਪੰਤਾਲੀ ਦਿਨ ਤੱਕ ਬਾ ਕਮਾ ਲਓ ਜੀ, ਚਾਲੀ ਪੰਤਾਲੀ ਦਿਨ ਤੱਕ ਨਾ ਸੱਜਣੋ ਲੇਵਾ ਤਿਆਰ ਕਰਦਾ, ਕਿਉਂਕਿ ਹਲੇ ਇਹਨੂੰ ਲੱਗੂਗਾ ਟਾਈਮ, ਮਹੀਨੇ ਡੇਢ ਮਹੀਨੇ ਚ ਜਾਨਵਰ ਦੁੱਧ ਤੇ ਆਉਂਦਾ। ਬਾਕੀ ਥਣ ਥੁਣਾ ਨਾ ਜਿਹੜਾ ਦੋ ਦੰਦ ਦੇ ਹਿਸਾਬ ਨਾਲ ਇਹਦਾ ਥਣ ਥੁਣ ਬਾਹਲਾ ਚੰਗਾ ਲੱਗਿਆ। ਤੇ ਬਾਕੀ ਦੋ ਦੰਦ ਦੀ ਉਮਰ ਕਿੰਨੀ ਕੁ ਰਹਿੰਦੀ ਆ ਬਾਈ?
ਕਿਵੇਂ?
ਉਮਰ ਕਿੰਨੀ ਕੁ ਹੋਊ ਦੋ ਦੰਦ ਦੀ?
ਢਾਈ ਸਾਲ ਦੀ ਆ ਭਰਾ ਹੁਣ ਇਹ ਕੱਟੀ।
ਢਾਈ ਕੁ ਸਾਲ ਦੀ। ਫਿਰ ਬਾਈ ਇਹਦਾ ਯਾਰ ਕੱਦ ਕਾਠ ਬਹੁਤ ਕਰੂਗੀ ਯਾਰ ਅੱਗੇ ਹਨਾ।
ਕੱਦ ਕੱਟ ਤਾਂ ਹੀ ਕਰਦੇ ਆ ਭਰਾ, ਉਹ ਵੀ ਢਾਈ ਸਾਲ ਦੀ ਵੀ ਆ ਕੱਟੀ। ਹਾਂ,
ਅੱਛਾ, ਉਹ ਵੀ ਦਿਖਾਵਾਂਗੇ ਫਿਰ ਤਾਂ। ਲੰਬਾਈ ਲੰਬੂਈ ਨਾ ਦੇਖੋ ਪੰਡ ਤਾਂ ਲੰਬਾਈ ਲੰਬੂਈ ਦਿਖਾ ਦੇ, ਸਮਾਰ ਕੇ ਦਿਖਾ ਦੇ ਚਾਰੇ ਪਾਸਿਓਂ।
ਬਹੁਤ ਜ਼ਿਆਦਾ ਜਾ ਕੇ ਬਣਨੇ ਆ ਵੀਰੇ, ਜਾ ਕੇ ਉਹ ਕਰਕੇ
ਤੇ ਗੱਲ ਕਰਾਂ ਨਾ ਸੱਜਣੋ ਇਹਦੀ ਲੰਬਾਈ ਦੀ, ਚੜਾਈ ਦੀ, ਥਣ ਦੀ ਗੱਲ ਕਰਾਂ, ਸਾਰੇ ਪਾਸਿਓਂ ਝੋਟੀ ਪੂਰੀ ਆ, ਕਿਸੇ ਪਾਸਿਓਂ ਉਕਦੀ ਨਹੀਂ।
ਕੱਟੀ ਦਾ ਮੂੰਹ ਪੱਟ ਕੇ ਦਿਖਾ ਦਿੰਦੇ ਆ ਭਰਾ ਭਰਾ ਤੇ ਕਾ ਕਹਿੰਦਾ ਛੱਡੀ ਕਰ ਮੈਂ ਮਾੜਾ।
ਲੈ ਦੰਦ ਦਿਖਾ ਦੇ ਨੇੜੇ ਹੋ ਕੇ। ਲੈ ਪਿਓਰ ਦੋ ਦੰਦ ਆ, ਲੈ ਚੈੱਕ ਤੁਹਾਨੂੰ ਕਰਾ ਤੇ ਬਾਬਾ ਬਾਬਾ ਦੇਖ ਲੈ ਬਾਈ, ਦੇਖ ਲੈ। ਰੇਟ ਇਹਦਾ ਫਿਰ ਕੀ ਰਹੂਗਾ ਸੱਜਣਾ?
ਇਹ ਨੱਬੇ ਹਜ਼ਾਰ ਆ ਭਰਾ,
ਨੱਬੇ। ਕਿੰਨੇ ਦੀ ਛੱਡ ਦਾਂਗੇ? ਹੁਣ ਕਹਿੰਦੇ ਥੋੜਾ ਜਿਹਾ ਹੋਆ ਕੰਮ ਠੰਡਾ ਜਿਹਾ ਕੰਮ ਹੈ ਨਾ, ਥੋੜਾ ਜਿਹਾ ਆ ਮੰਦਾ ਥੋੜਾ ਜਿਹਾ ਹਲੇ ਹਨਾ।
ਪਚਾਸੀ ਹਜ਼ਾਰ ਦੀ ਛੱਡ ਦਾਂਗੇ। ਠੰਡਾ ਕਰਕੇ ਉਹ ਰੱਖਦੇ ਆ ਬਾਜ਼ਾਰ ਥੋੜਾ।
ਕਿੰਨੇ ਕਿੰਨੇ ਕੁ ਦਿਨ ਮੰਦਾ ਰਹੂ ਬਾਜ਼ਾਰ?
ਬਾਜ਼ਾਰ ਦੇਖੋ ਭਰਾ, ਹੁੰਦਾ ਅਗਲੀਆਂ ਮੰਡੀਆਂ ਚੱਲਣਗੀਆਂ, ਬਸ ਉਹ ਕਰਕੇ ਹੁਣ ਕੰਮ ਥੋੜਾ ਚੱਲ ਪੈਣਾ।
ਅਗਲੀ ਮੰਡੀ ਤੋਂ ਨਾ ਸੱਜਣੋ ਮੈਂ ਤੁਹਾਨੂੰ ਸਾਰੀ ਅਪਡੇਟ ਲੈ ਕੇ ਦਊਂਗਾ। ਜਾਂ ਅਗਲੀਆਂ ਮੰਡੀਆਂ ਤੋਂ ਤੇਜ਼ ਹੋ ਜਾਊਗਾ। ਜਿਹੜੇ ਬੰਦਿਆਂ ਨੇ ਨਾ ਹੁਣ ਦੁੱਧ ਤੇ ਡੈਰੀ ਵਾਲੇ ਸੱਜਣਾ ਨੇ ਜਾਨਵਰ ਲੈਣੇ ਨੇ, ਉਹ ਹੁਣ ਖਰੀਦ ਸਕਦੇ ਨੇ ਹਨਾ। ਦਸ ਪੰਦਰਾਂ ਦਿਨ ਉਹਨਾਂ ਕੋਲੇ ਸਮਾਂ ਚੰਗਾ ਖਰੀਦਣ ਆ, ਇਹ ਤੋਂ ਬਾਅਦ ਤੇਜ਼ ਹੋ ਜੂ।
ਬਸ ਆਹੀ ਮੰਡੀਆਂ ਹੋਈ ਤੋਂ ਬਾਅਦ ਚੱਲਣਗੀਆਂ ਭਰਾ, ਹੁਣ ਮਾਲ ਘਟਣ ਲੱਗ ਗਿਆ ਨਾ ਹੁਣ।
ਤੇ ਤੇਰਾ ਨੰਬਰ ਬੋਲ ਦੇ ਬਾਈ।
ਅਠਾਨਵੇਂ ਸੱਤ ਸੌ ਉਣਹੱਤਰ ਜ਼ੀਰੋ ਚੁਰਾਸੀ ਚੌਂਹਠ।
ਹਾਂਜੀ, ਲੈ ਹੁਣ ਦੋ ਨੰਬਰ ਦੀ ਡਿਟੇਲ ਵੀ ਦੱਸ ਦੇ। ਲੈ ਪੰਡ ਤਾਂ ਇਹਦਾ ਵੀ ਉਹ ਥਣ ਥੁਣ ਦਿਖਾ ਦੇ। ਨਿੱਕੀ ਜੀ ਆ, ਨਾਲੇ ਤਾਂ ਮੰਨ ਲਓ ਵੀ ਜਵਾਕ ਆ ਨਾ ਘਰੇ ਖੇਡ ਲੱਗੇ ਰਹਿਣਗੇ।
ਠੰਡੀ ਆ ਭਰਾ, ਜਿਵੇਂ ਮਰਜੀ
ਤੇ ਬਾਕੀ ਰੰਗ ਰੁੰਗ ਦੇਖ ਸਕਦੇ ਹੋ ਸੱਜਣੋ। ਲੈ ਬਾਕੀ ਠੰਡੀ ਵਾਲੀ ਆ ਬਾਈ, ਦਿਖਾਈ ਜਾਂਦਾ ਜਿਵੇਂ ਭਲੂਣ ਪਸ਼ੂ ਤਾਂ ਨਾ ਹੱਥ ਨਹੀਂ ਲਾਉਣ ਦਿੰਦਾ।
ਜਿਵੇਂ ਮਰਜੀ ਨਾ ਥੱਲੇ ਇਹਦੇ ਜਵਾਕ ਤੁਰੇ ਫਿਰਨਾ ਉਹ ਕਰਦੇ ਰਹੇ
ਤੇ ਬਾਕੀ ਨਾ ਇਹਦੀ ਗੱਲ ਕਰਾਂ ਮੈਂ ਸੱਜਣੋ ਰੰਗ ਰੁੰਗ ਦੀ ਨਾ, ਰੰਗ ਰੁੰਗ ਝੋਟੀ ਦਾ ਬਾਹਲਾ ਚੰਗਾ, ਕਾਲਾ ਰੰਗ ਆ ਜਮੀ ਸ਼ਾਹ ਕਾਲੇ ਰੰਗ ਜਾਂ ਕੋਈ ਆਪਾਂ ਕਹਿੰਦੇ ਨਾ ਲਾਲ ਜਾਂ ਹੁੰਦਾ ਜਾਨਵਰ, ਉਹ ਗੱਲਬਾਤ ਨਹੀਂ ਬਾਈ। ਤੋੜ ਕੇ ਦਿਖਾ ਦੇ ਇਹਨੂੰ ਵੀ।
ਤੋਰੀ ਧਰਮੇ।
ਲੈ ਇਹਦਾ ਨਾ ਸਿੰਗ ਸੁੰਗ ਜਿਵੇਂ ਤੁਹਾਨੂੰ ਕਹਾਂ ਦੂਜੀ ਝੋਟੀ ਨਾਲੋਂ ਵੀ ਜਮੀ ਮੁੰਦਰੀ ਸਿੰਗ ਹੀ ਆ ਨਾ ਬਾਈ। ਇਹਦਾ ਸਿੰਗ ਸੁੰਗ ਵੀ ਬਾਹਲਾ ਚੰਗਾ।
ਇਹਦਾ ਜ਼ਿਆਦਾ ਹੋਇਆ
ਇਹ ਕਿੰਨੇ ਕੁ ਦਿਨ ਕੱਢ ਦੂਗੀ ਹਜੇ?
ਇਹ ਦਸ ਦਿਨ ਦੀ ਕੱਚੀ ਆ ਭਰਾ।
ਹਜੇ ਦਸ ਦਿਨ। ਦਸ ਦਿਨਾਂ ਚ ਤਾਂ ਬਹੁਤ ਬਣ ਜੂਗੀ ਯਾਰ ਹਨਾ।
ਹੂੰ, ਬਹੁਤ ਜ਼ਿਆਦਾ ਤਿਆਰ ਹੋਣੇ, ਵੀਹ ਤਰੀਕ ਨੂੰ ਜਾ ਕੇ ਦਿਨ ਪਤਾ
ਇੱਕ ਨਾ ਆਪਣੇ ਸੱਜਣਾ ਨੂੰ ਐਂ ਦੱਸ ਤੂੰ, ਭਲੂਣ ਪਸ਼ੂ ਆ ਜਿਹੜਾ ਉਹ ਕਿੰਨੇ ਦਿਨਾਂ ਚ ਪ੍ਰੋਪਰ ਦੁੱਧ ਤੇ ਆਉਂਦਾ?
ਪ੍ਰੋਪਰ ਤਾਂ ਮਹੀਨੇ ਜਾ ਜਾ ਕੇ ਆਉਂਦੇ ਨੇ ਭਰਾ, ਜਾ ਕੇ ਮਹੀਨੇ ਜਾ ਕੇ ਆਉਂਦੇ ਨੇ, ਤਿਆਰ ਕਰਦੇ ਨੇ, ਜਿੰਨੇ ਚਵਾਈਆਂ ਹੋਈ ਜਾਣਗੀਆਂ ਉਨੇ ਜਾ ਕੇ ਹੋਈ ਜਾਣੇ।
ਆ ਮਹੀਨੇ ਸਵਾ ਮਹੀਨੇ ਚ ਆਉਂਦਾ, ਹਲੇ ਲੇਵਾ ਤਿਆਰ ਕਰਦੀ ਰਹਿੰਦੀ ਆ ਹਨਾ। ਹਾਂ, ਚਬਾਈਆਂ ਦੇ ਨਾਲ ਜਾਨਵਰ ਬਣਦਾ ਰਹਿੰਦਾ ਓਏ।
ਪਲੂਣ ਝੋਟੀ ਦਾ ਤਿੰਨ ਤਿੰਨ ਵਾਰੀ ਚਵਾਈ ਹੋ ਕੇ ਨਾ ਫੇਰ ਬਣਦੀ ਜਾ ਕੇ।
ਤੇ ਝੋਟੀ ਇਹ ਵੀ ਬਾਹਲੀ ਚੰਗੀ ਆ, ਜੋੜਾ ਲੈ ਕੇ ਆਇਆ ਬਾਈ, ਨਗੀਨਾ ਲੈ ਕੇ ਆਇਆ।
ਝੋਲੀ ਦੇਖ ਲਓ ਝੋਟੀ ਦੀ ਕੱਚੀ ਉਹ ਕਰਕੇ,
ਬਸ ਨੇੜੇ ਲਾ ਦਿਆ ਕਰ ਪੰਡ ਤਾਂ, ਨੇੜੇ ਹੀ ਤੋਂ ਦਿਖਾ ਦਿਆ ਕਰ ਸਮਾਰ ਕੇ, ਸ਼ਿਕਾਇਤ ਨਾ ਆ ਜੇ ਆਪਾਂ ਨੂੰ ਅੱਜ। ਐਂ ਦਿਖਾ ਦੇ ਨੇੜਿਓਂ ਸਮਾਰ ਕੇ।
ਜਿਹੜੀ ਪਲੂਣ ਝੋਟੀ ਆ ਨਾ ਤਿੰਨ ਟਾਈਮ ਚਵਾਈ ਤੇ ਬਣਦੀ ਆ ਵੀਰੇ, ਤਿੰਨ ਤਿੰਨ ਟਾਈਮ ਚਵਾਈਆਂ ਕਰਕੇ ਨਾ ਫੇਰ ਜਾ ਕੇ ਆਉਂਦੀ ਆ।
ਹਾਂ ਜੀ ਹਾਂ, ਲੈ ਲਿਆ ਬਸ। ਇਹਦਾ ਇਹਦਾ ਰੇਟ ਬਾਈ ਕਿੰਨੇ ਦੀ ਛੱਡ ਦਾਂਗੇ?
ਇਹਦਾ ਪਚਾਸੀ ਹਜ਼ਾਰ ਆ ਭਰਾ, ਇਹ ਅੱਸੀ ਹਜ਼ਾਰ ਦੀ ਝੋਟੀ ਛੱਡਦਾ।
ਪਚੱਤਰ ਦੀ ਛੱਡ ਦਾਂਗੇ।
ਨਹੀਂ ਭਰਾ, ਜਾਇਜ਼ ਆਪਾਂ ਕਰਿਆ ਮੁੱਲ, ਲੋਕਾਂ ਵਾਲੇ ਨਾ ਕਰਦੇ, ਅੱਸੀ ਦੀ ਛੱਡਦੇ ਆ, ਤੇ ਮਾਨਤਾਨ ਕਰਦੇ ਆ।
ਹੋਰ ਕਿੰਨੇ ਦੀ ਹੈ? ਅੱਸੀ ਚ ਮਾਨਤਾਨ ਹੋ ਜਾਊਗਾ, ਘੱਟ ਹੋ ਜੂ ਅੱਸੀ ਚ, ਪਚੱਤਰ ਦੇ ਨੇੜੇ ਤੇੜੇ ਹੋ ਜੂਗੀ।
ਹਾਂ ਕਰਦੇ ਆ।
ਨੰਬਰ ਬੋਲ ਦੇ ਤੇਰਾ।
ਅਠਾਨਵੇਂ ਸੱਤ ਸੌ ਉਣਹੱਤਰ ਜ਼ੀਰੋ ਚੁਰਾਸੀ ਚੌਂਹਠ, ਅਠਾਨਵੇਂ ਸੱਤ ਸੌ ਉਣਹੱਤਰ ਜ਼ੀਰੋ ਚੁਰਾਸੀ ਚੌਂਹਠ।
ਹਾਂਜੀ, ਇੱਕ ਵਾਰੀ ਫਿਰ ਬੋਲੇ। ਹਾਂਜੀ, ਲੈ ਬਾਈ ਦੋਨੇ ਤੋੜਦੀਆਂ ਇਕੱਠੀਆਂ।
ਤੋੜ ਦਿੰਦੇ ਆ ਭਰਾ,
ਲੈ ਜੋੜਾ ਹੁਣ ਤੋਰੂਗਾ ਬਾਈ, ਜੋੜੇ ਦੀ ਜੱਜਮੈਂਟ ਕਰ ਲਿਓ, ਦੋਨੇ ਦੋ ਦੰਦ ਨੇ।
ਖੋਲੀ ਤਨ ਮੈਂ
ਲੈ ਮੈਂ ਨਾ ਤੁਹਾਨੂੰ ਹੁਣ ਦਿਖਾਉਣਾ ਸਮਾਰ ਕੇ, ਜਦੋਂ ਇਹ ਜੋੜਾ ਤੁਰੂਗਾ। ਨੇੜੇ ਤੋਂ ਫਾਲੀ ਬਾਈ, ਨੇੜੇ ਤੋਂ।
ਤਾਂ ਡਰਦੀਆਂ ਨੇ ਥੋੜਾ ਜਿਹਾ, ਬਾਕੀ ਜਦੋਂ ਇਕੱਠੀਆਂ ਤੁਰਨਗੀਆਂ ਨਾ ਉਦੋਂ ਕਰ ਲਿਓ ਤੁਸੀਂ।
ਛੱਡ ਦੇ।
ਐ ਇਹਨੂੰ ਚਲਾ ਦੇ ਬਾਈ। ਲੈ ਜੋੜੇ ਹੀ ਦੇਖ ਸਕਦੇ ਹੋ, ਦੋਨੇ ਝੋਟੀਆਂ ਮੂੰਹੋਂ ਦੋ ਦੰਦ ਨੇ, ਨਗੀਨੇ ਦੇਖ ਸਕਦੇ ਹੋ, ਤੁਰਦੇ ਜਿਵੇਂ ਕਰਾਲੀ ਮੰਡੀ ਤੇ ਫਿਰਦੀਆਂ ਹੁੰਦੀਆਂ ਨਾ ਭਲੂਣ ਕੱਟੀਆਂ, ਉਹ ਸਿਸਟਮ ਆ। ਤੇ ਜੋੜਾ ਲੈਣਾ ਕਿਸੇ ਕਮਾਲ ਆ ਬਾਈ, ਜੇ ਕਿਸੇ ਸੱਜਣ ਦੇ ਨਾ ਜੋੜੇ ਹੀ ਪਸੰਦ ਆਉਂਦਾ, ਮੈਂ ਤਾਂ ਕਹਿੰਦਾ ਜੋੜੇ ਹੀ ਲੈ ਜਿਓ, ਦੋਨੇ ਤੁਹਾਡੇ ਵਾਸਤੇ ਬਾਲੀਆਂ ਬੈਸਟ ਰਹਿਣਗੀਆਂ।
ਦੁੱਧ ਪੰਦਰਾਂ ਪੰਦਰਾਂ ਕਿਲੋ ਪਾਉਣਗੀਆਂ ਕੱਟੀਆਂ ਭਰਾ।
ਹਾਂ, ਆਹ ਸੂਈ ਸਮਾਰੀ ਆ, ਬਾਰਾਂ ਕਿਲੋ ਬੋਲੀ ਤਿਆਰ ਆ। ਆਹ ਝੋਟੀ ਆ ਜਿਹੜੀ ਇੱਧਰਲੀ, ਇਹ ਨਾ ਹਜੇ ਦਸ ਕੁ ਦਿਨ ਕੱਢਦੀ ਆ ਸੂਈ ਚ। ਤੇ ਬਾਕੀ ਝੋਟੀਆਂ ਚੰਗੀਆਂ ਨੇ, ਵੱਡੀ ਗੱਲ ਆ ਨਾ ਉਮਰ ਛੋਟੀ ਆ, ਦੰਦਾਂ ਚ ਨੇ। ਤੇ ਬਰਨਾਲਾ ਬਾਈ ਦਾ ਏਰੀਆ ਬਾਈ, ਬਰਨਾਲੇ ਤੋਂ ਕਿੰਨੀ ਕੁ ਦੂਰ ਰਹਿ ਜਾਂਦਾ ਪਿੰਡ, ਕਿਹੜੇ ਰੋਡ ਤੇ ਆਪਣਾ?
ਬਰਨਾਲੇ ਤੋਂ ਪੰਦਰਾਂ ਕਿਲੋਮੀਟਰ ਰਹਿ ਨਾ ਭਰਾ,
ਅੱਛਾ ਪੰਦਰਾਂ, ਕਿਹੜੇ ਰੋਡ ਤੇ ਰਹਿ ਜਾਂਦਾ?
ਬਾਜਾਖਾਨਾ ਰੋਡ ਤੋਂ ਕਿਲੋਮੀਟਰ ਪਿੰਡ ਆਪਣਾ।
ਅੱਛਾ ਬਾ ਅੱਛਾ ਪੱਖੋ ਕੈਂਚੀਆਂ।
ਪੱਖੋ ਕੈਂਚੀਆਂ ਮੇਨ ਆ ਜਾਂਦੇ ਆਪਣੇ। ਹਾਂ
ਲੈ ਸੱਜਣੋ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਆ ਬਾਈ ਦਾ। ਤੇ ਬਾਕੀ ਬਾਈ ਘਰੇ ਵੀ ਹੁੰਦੇ ਹੋਣਗੇ ਜਾਨਵਰ ਆਪਣੇ ਕੋਲ?
ਹਾਂ, ਘਰੇ ਵੀ ਹੁੰਦੇ ਆ ਭਰਾ ਆਪਣੇ ਕੋਲ ਡੰਗਰ, ਚਾਰ ਪੰਜ ਡੰਗਰ ਹੁੰਦੇ ਆ ਭਰਾ ਘਰੇ ਆਪਣੇ ਕੋਲ ਆਮ।
ਘਰੇ ਕਿੰਨੇ ਕੁ ਜਾਨਵਰ ਹੁੰਦੇ ਨੇ? ਚਾਰ ਪੰਜ। ਠੀਕ ਹੈ ਜੀ। ਲੈ ਆਹ ਦਿਖਾਏ ਨੇ ਤੁਹਾਨੂੰ ਮੈਂ ਜੋੜਾ, ਦੋ ਦੰਦ ਨਗੀਨੇ ਦਿਖਾਏ ਆ ਦੋਨੇ। ਤੇ ਬਾਕੀ ਬਾਈ ਕੋਲ ਘਰੇ ਵੀ ਇਸ ਤਰ੍ਹਾਂ ਦੇ ਚੰਗੇ ਜਾਨਵਰ ਹੀ ਹੁੰਦੇ ਨੇ, ਬਾਈ ਨਾਲ ਕਨੈਕਟ ਕਰਕੇ ਨਾ ਤੁਸੀਂ ਬਾਈ ਦੇ ਘਰੋਂ ਜਾ ਕੇ ਵੀ ਚੰਗੇ ਜਾਨਵਰ ਖਰੀਦ ਸਕਦੇ ਹੋ।
ਹੈਲੋ, ਹਾਂਜੀ, ਦੋ ਦੰਦ ਆ ਜੀ ਕੱਟੀ ਹੈ।
ਲੈ ਆਜੋ ਹੁਣ ਲੈ ਕੇ ਚੱਲਦਾ ਅੱਗੇ ਤੁਹਾਨੂੰ ਹੋਰ ਦਿਖਾਉਣਾ ਜਾਨਵਰ।
ਲੈ ਜਾਓ, ਕਿੰਨੇ ਚੱਲਦੇ ਤੁਸੀਂ? ਅੱਛਾ,
ਅੱਜ ਮੈਂ ਪੂਰੀ ਅਪਡੇਟ ਦੇ ਦੂੰਗਾ ਤੁਹਾਨੂੰ ਵੀਡੀਓ ਦੇ ਵਿੱਚ ਖੰਨਾ ਮੰਡੀ ਦੀ, ਤੇ ਨਾਲ ਨਾਲ ਨਾ ਮੈਂ ਪੁੱਛਦਾ ਵੀ ਰਹੂੰਗਾ ਵੀ ਮੰਦਾ ਚੰਗਾ ਜਿਹੜਾ ਕਿੰਨੇ ਕੁ ਦਿਨ ਚੱਲੂਗਾ।
ਅੱਸੀ ਦੇ ਦਾਂਗੇ। ਲੈ ਜਾਓ, ਕਿੰਨੇ ਚੱਲਦੇ ਤੁਸੀਂ ਕਹਿੰਦੇ ਆ। ਕੱਟੀ ਠੰਡੀ ਬਹੁਤ ਆ ਕੱਟੀ, ਕੱਚੀ ਕੱਚੀ ਆ ਕੱਲੀ।
ਤਕਰੀਬਨ ਬਾਈ ਹੋਰੀ ਸਾਰੀ ਦੱਸ ਦੇ ਵੀ ਪੰਦਰਾਂ ਕੁ ਦਿਨਾਂ ਨੂੰ ਨਾ ਤੇਜ਼ੀ ਹੋ ਜੂਗੀ। ਸੱਜਣੋ ਨਾ ਦੂਜੇ ਸੂਏ ਦੀ ਇੱਕ ਤਿਆਰ ਦੁੱਧ ਵਾਲੀ ਝੋਟੀ ਤੁਹਾਨੂੰ ਹੋਰ ਲੱਗਿਆ ਦਿਖਾਉਣ। ਇਹ ਸੱਜਣ ਦਾ ਪਿੰਡ ਆ ਸੇਖਾ, ਧਨੌਲੇ ਬਰਨਾਲੇ ਏਰੀਏ 'ਚ ਰਹਿ ਜਾਂਦਾ। ਉਸ ਏਰੀਏ ਦੇ ਸੱਜਣਾ ਦੀ ਵੀ ਬਾਹਲੀ ਮੰਗ ਰਹਿੰਦੀ ਆ ਵੀ ਸਾਡੇ ਏਰੀਏ 'ਚ ਵੀ ਜਾਨਵਰ ਦੱਸਿਆ ਕਰੋ ਜੇ ਹੁੰਦਾ। ਪਹਿਲਾਂ ਬਰਨਾਲੇ ਏਰੀਏ ਦੀਆਂ ਦੋ ਦੰਦ ਕੱਟੀਆਂ ਦਿਖਾਈਆਂ ਨੇ ਆਪਾਂ, ਤੇ ਹੁਣ ਦੂਜੇ ਸੂਏ ਦੀ ਝੋਟੀ ਦਿਖਾਊਂਗਾ ਇੱਕ ਚੰਗੀ। ਬਾਈ ਨਾਮ ਦੱਸ ਦੇ ਪਹਿਲਾਂ ਆਪਣਾ ਜੀ।
ਕਾਲਾ ਵੀਰੇ, ਸੇਖਾ ਪਿੰਡ ਆ।
ਪਿੰਡ ਸੇਖਾ ਹਨਾ, ਧਨੌਲਾ ਮੰਡੀ ਤੋਂ ਸੜਕ ਜਾਂਦੀ ਆ ਹਨਾ।
ਹਾਂ ਜੀ ਹਾਂ, ਧਨੌਲੇ ਤੋਂ ਵੀ ਅੱਠ ਕਿਲੋਮੀਟਰ ਆ ਬਾਈ ਤੇ ਬਰਨਾਲੇ ਤੋਂ ਵੀ ਅੱਠ।
ਧਨੌਲੇ ਤੋਂ ਕਿੰਨੇ ਕਿਲੋਮੀਟਰ ਆ? ਹਾਂਜੀ, ਬਰਨਾਲਿਓਂ ਵੀ ਅੱਠ ਕਿਲੋਮੀਟਰ ਸੈਂਟਰ ਦੇ ਚ ਆ ਗਿਆ ਹਨਾ।
ਹਾਂ ਜੀ,
ਲੈ ਸੱਜਣੋ ਧਨੌਲਿਓਂ ਵੀ ਅੱਠ ਕਿਲੋਮੀਟਰ ਆ, ਬਰਨਾਲਿਓਂ ਵੀ ਅੱਠ ਆ। ਚੰਗਾ ਮੇਨ ਹਾਈਵੇ ਆ, ਗੱਡੀ ਤੁਹਾਡੀ ਸ਼ੂਕ ਦੀ ਆਊਗੀ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਪੰਦਰਾਂ ਦਿਨ ਹੋ ਗਏ ਬਾਈ।
ਪੰਦਰਾਂ ਦਿਨ। ਦੁੱਧ ਕਿੰਨਾ ਕੁ ਤਿਆਰ ਆ ਹੁਣ?
ਦੁੱਧ ਬਾਰਾਂ ਕਿਲੋ ਆ।
ਬਾਰਾਂ ਕਿਲੋ ਦੁੱਧ ਤਿਆਰ ਆ। ਰੇਟ ਫਿਰ ਇਹਦਾ ਬਾਰਾਂ ਕਿਲੋ ਵਾਲੀ ਦਾ ਕੀ ਕਰਦੇ ਹੋ?
ਮੁ- ਮੁੱਲ ਤਾਂ ਨੱਬੇ ਹਜ਼ਾਰ ਰੁਪਈਆ ਮੰਗਦੇ।
ਐਂ ਦਾ ਜੇ ਤੂੰ ਡੂਢ ਲੱਖ ਮੰਗ ਲਾ, ਤੇਰਾ ਜਾਨਵਰ ਹੈ। ਦੇਣੀ ਦੱਸ ਕਿੰਨੇ ਦੀ ਆ,
ਹੂੰ।
ਕਿੰਨੇ ਦੀ ਦੇਣੀ ਹੈ? ਹੈਂ ਬਿਆਸੀ ਦੀ ਜ਼ਿਆਦਾ, ਅੱਸੀ ਦੇ ਅੰਦਰ ਦੱਸ ਕਿੰਨੇ ਦੇਵਾਂਗੇ?
ਬਿਆਸੀ ਹਜ਼ਾਰ ਦੀ ਦੇ ਦਾਂਗੇ।
ਠੰਡਾ ਕੰਮ ਹੁਣ, ਕੰਮ ਠੰਡਾ ਚੱਲ ਰਿਹਾ ਹੁਣ।
ਝੋਟੀ ਵੀ ਦੇਖ ਭਰਾ ਯਾਰ,
ਹਾਂ ਝੋਟੀ ਤੇਰੀ ਚੰਗੀ ਆ, ਕੰਮ ਵੀ ਬਾਜ਼ਾਰ ਵੀ ਠੰਡਾ, ਬਾਜ਼ਾਰ ਵੀ ਠੰਡਾ। ਐਂ ਦੱਸ ਵੀ ਅੱਸੀ ਦੇ ਅੰਦਰ ਆਪਾਂ ਪਚੱਤਰ ਦੀ ਦੇ ਦਾਂਗੇ।
ਪਝੱਤਰ ਦਾ ਥੋੜਾ ਯਾਰ ਭਰਾ।
ਹੈ ਥੋੜਾ ਨਹੀਂ ਹੈਗਾ ਪਚੱਤਰ, ਝੋਟੀ ਥੋੜੀ ਉਹ ਇੰਨੇ ਕੁ ਰੁਪਈਏ ਉੱਠਦੀ ਆ ਝੋਟੀ ਆਪਣੀ। ਨਾ ਲੇਵਾ ਲੂਵਾ ਦਿਖਾ ਦੇ ਪੰਡ ਤਾਂ ਨੇੜੇ ਤੋਂ। ਥਣ ਥਣੌਟ ਨਾ ਸੱਜਣੋਂ ਚੰਗਾ ਲੱਗਿਆ, ਲੰਬਾ ਜ਼ਰੂਰ ਆ ਥਣ ਥੋੜਾ ਜਿਹਾ, ਪਰ ਪੱਕੇ ਪੱਕੇ ਲੇਵੇ ਦੀ ਝੋਟੀ ਆ।
ਤੇ ਆ ਜਾਓ। ਬਾਕੀ ਨਾ ਬਾਈ ਨੂੰ ਪੁੱਛ ਦਿਆਂ ਤੁਹਾਨੂੰ ਮੈਂ ਰੇਟ ਐਨ ਖਿੱਚਵਾਂ ਰੇਟ ਹੀ ਕਰਾ ਕੇ ਦੇਊਂਗਾ ਬਾਈ ਤੋਂ। ਇੱਧਰਲੇ ਪਾਸੇ ਆ ਜਾ ਪੰਡਤਾ, ਅੱਗੇ ਲੇਵਾ ਲੂਵਾ ਦਿਖਾ ਦੇ ਉੱਥੋਂ ਸਮਾਰ ਕੇ ਨੇੜੇ। ਕਿੰਨੇ ਦੀ ਦੇ ਦਾਂਗੇ ਜੀ? ਠੀਕ ਆ, ਪਚੱਤਰ ਹਜ਼ਾਰ ਹੈ, ਮੈਨੂੰ ਪਤਾ ਪਚੱਤਰ ਹਜ਼ਾਰ ਦੀ ਝੋਟੀ ਸੱਜਣੋਂ ਹੋ ਜੂਗੀ, ਪਚੱਤਰ ਦੇ ਗੇੜ ਫੇੜ ਚ ਹੋ ਜੂਗੀ।
ਅੱਸੀ ਦੀ ਲੈ ਜਾਓ ਯਾਰ।
ਗੱਲਬਾਤ ਬਾਈ ਨਾਲ ਕਰ ਲਿਓ, ਪਚੱਤਰ ਦੇ ਗੇੜ ਗੇੜੀ ਹੋ ਜੂ। ਨੰਬਰ ਬੋਲ ਦੇ ਤੇਰਾ।
ਅਠਾਨਵੇਂ ਸੱਤ ਸੌ ਉਣਹੱਤਰ ਜੀ ਸੱਤਰ ਛੇ ਸੌ ਅੱਠ ਜੀ।
ਹਾਂਜੀ, ਘਰੇ ਸੱਜਣਾ ਕਿੰਨੇ ਕ ਜਾਨਵਰ ਹੁੰਦੇ ਨੇ ਆਪਣੇ ਕੋਲ?
ਘਰੇ ਹੁੰਦੇ ਨੇ ਆਪਣੇ ਕੋਲ ਸੱਤ ਅੱਠ ਡੰਗਰ ਵਿਕਰੀ ਵਾਲੇ।
ਸੱਤ ਅੱਠ ਡੰਗਰ ਵਿਕਰੇ। ਕਿੰਨੇ ਤੋਂ ਕਿੰਨੇ ਦੁੱਧ ਵਾਲੇ ਜਾਨਵਰ ਹੁੰਦੇ ਨੇ ਆਪਣੇ ਕੋਲ?
ਅੱਜ ਵੀਰੇ ਵੇਚੀ ਆ ਵੀਹ ਕਿਲੋ ਦੁੱਧ ਮਿਣ ਕੇ।
ਵੀਹ ਕਿਲੋ ਤਿਆਰ ਪੂਰੇ ਵੇਚੀ ਆ ਮੰਡੀ ਤੇ?
ਹਾਂ, ਨਾ ਘਰੀ ਵੇਚੀ ਆ ਮੈਂ।
ਅੱਛਾ, ਘਰੇ ਚਵਾ ਕੇ ਵੇਚੀ ਆ ਹਨਾ।
ਹਾਂ ਜੀ,
ਵੀਹ ਕਿਲੋ ਵਾਲੀ ਤਾਂ ਮੈਨੂੰ ਪਤਾ ਮੰਡੀ ਦੇ ਬੰਦੇ ਘੱਟੇ ਲੈ ਕੇ ਆਉਂਦੇ ਨੇ, ਜਿਹੜੀ ਥੱਲੇ ਜੈਨੂਅਨ ਵੀਹ ਕਿਲੋ ਹੁੰਦਾ ਨਾ ਉਹ ਜਾਨਵਰ ਤਾਂ ਘਰੇ ਹੀ ਵਿਕ ਜਾਂਦਾ, ਖੜਦਾ ਨਹੀਂ ਬਈ ਹਨਾ ਵੀਹ ਕਿਲੋ ਵਾਲਾ।
ਹਾਂ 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 ਹਾਂ।
ਬਾਕੀ ਗੱਲਾਂ ਵਾਲੇ ਤਾਂ ਬਾਹਲੇ ਹੁੰਦੇ ਨੇ ਵੀ ਵੀਹ ਕਿਲੋ ਤਿਆਰ ਆ ਹਨਾ, ਕੰਡਾ ਲਾ ਕੇ।
ਨਾ ਨਾ, ਮਿਣ ਕੇ ਵੇਚਿਆ ਬਈ ਯਾਰ। ਹਾਂ, ਜਲੰਧਰ ਦੇ ਬੰਦੇ ਲੈ ਕੇ ਗਏ ਨੇ।
ਅੱਛਾ, ਕਿੰਨੇ ਤੋਂ ਕਿੰਨੇ ਕਰੇਟ ਵਾਲੇ ਜਾਨਵਰ ਹੁੰਦੇ ਨੇ?
ਆਪਣੇ ਕੋਲ ਡੇਢ ਲੱਖ ਤੱਕ ਹੁੰਦੇ ਨੇ ਬਈ,
ਕਿੰਨੇ ਤੋਂ ਲਾ ਕੇ?
ਸੱਤਰ ਹਜ਼ਾਰ ਤੋਂ ਲੈ ਕੇ ਸ਼ੁਰੂ।
ਅੱਛਾ, ਸੱਤਰ ਪਚੱਤਰ ਤੋਂ ਡੇਢ ਲੱਖ ਤੱਕ ਦੇ ਹਨਾ।
ਹਾਂ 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 ਜੀ।
ਨੰਬਰ ਬੋਲਦੇ ਫੇਰ ਇੱਕ ਵਾਰ।
ਅਠਾਨਵੇਂ ਸੱਤ ਸੌ ਉਣਹੱਤਰ ਸੱਤਰ ਛੇ ਸੌ ਅੱਠ।
ਹਾਂਜੀ, ਲੈ ਸੱਜਣੋ ਇਹ ਝੋਟੀ ਨਾ ਆਪਾਂ ਨੂੰ ਪਚੱਤਰ ਦੇ ਏੜ ਗੇੜ ਚ ਹੀ ਮਿਲ ਜੂਗੀ। ਇੱਕ ਵਾਰ ਨੇੜੇ ਤੋਂ ਦਿਖਾ ਦੇਣਾ। ਤੇ ਬਾਕੀ ਕਾਠ ਵਾਲੀ ਝੋਟੀ ਆ ਤੇ ਸੱਜਣੋ ਸਾਂਭ ਕਰਕੇ ਥੋੜੀ ਜੀ ਚੰਗੀ ਆ।
ਲਾ ਵੀ ਬੋਲਿਆ ਨਾ ਵਿੱਚ।
ਤੇ ਇਧਰੋਂ ਥਣ ਥਣੋਟ ਦੇਖ ਸਕਦੇ ਹੋ। ਬਾਕੀ ਅੱਗੇ ਲੈ ਕੇ ਚੱਲਦੇ ਆ, ਹੋਰ ਦਿਖਾਉਣੇ ਜਾ। ਲੈ ਤੀਜੇ ਸੂਏ ਦੀ ਝੋਟੀ ਲੱਗਿਆ ਸੱਜਣੋ, ਇੱਕ ਹੋਰ ਦਿਖਾਉਣ, ਰਾਤ ਹੀ ਸੂਈ ਆ, ਮਾਂਗਰੇ ਦੇ ਕੱਟਾ। ਲੈ ਪਹਿਲਾਂ ਤਾਂ ਆਹੀ ਦਿਖਾ ਦੇ ਪੰਡ, ਤਾਂ ਕੱਟਾ ਹੀ ਦਿਖਾ ਦੇ ਓਏ। ਦੇਖਣ ਨੂੰ ਤੁਹਾਨੂੰ ਇਹ ਐ ਲੱਗੂਗਾ ਵੀ ਪੰਦਰਾਂ ਵੀਹ ਦਿਨਾਂ ਦਾ, ਪਰ ਇਹ ਜੈਨੂਅਨ ਰਾਤ ਹੀ ਸੂਈ ਆ। ਇਹਦਾ ਸਮਝ ਲਾ ਅੱਧਾ ਝੋਟਾ ਤਾਂ ਨਾ ਇਹ ਛੇ ਮਹੀਨਿਆਂ 'ਚ ਹੀ ਬਣ ਜੂਗਾ ਹਨਾ ਬਾਈ।
ਸਹੀ ਗੱਲ।
ਕਾਠ ਕੂਟ ਬੜਾ ਡੌਲਾ ਬਾਈ ਵੀ ਹੱਸੀ ਜਾਂਦਾ ਗੱਲਾਂ ਸੁਣ ਕੇ। ਸੱਜਣੋ ਬਣ ਵੀ ਜਾਊਗਾ, ਕੱਟਾ ਚੰਗਾ, ਲੰਬਾਈ ਲੰਬੂਈ ਚੰਗੀ ਆ। ਤੇ ਲੈ ਪੰਡ ਤਾਂ ਹੁਣ ਮੱਝ ਦਾ ਲੇਵਾ ਲੂਵਾ ਦਿਖਾ ਦੇ, ਕੱਟਾ ਤਾਂ ਆਪਾਂ ਇਹਦਾ ਦਿਖਾਤਾ ਬਹੁਤ, ਤੇ ਰੇਟ ਰੂਟ ਕਰਵਾ ਦਾਂਗੇ। ਤੇ ਥਣ ਥਣੌਟ ਆ ਜਿਹੜਾ ਸੱਜਣੋ ਮੱਝ ਨੂੰ ਬਾਹਲਾ ਚੰਗਾ ਲੱਗਿਆ, ਦੂਰਾ ਥਣ ਲੱਗਿਆ। ਤੇ ਉੱਤੇ ਤੋਂ ਪੁੱਠੇ ਦੀ ਚੜਾਈ ਚੜੂਈ ਦਿਖਾ ਦੇ, ਤੋੜ ਕੇ ਦਿਖਾ ਦੇ ਬਾਈ ਇੱਕ ਵਾਰੀ। ਲੈਣਾ ਸੱਜਣੋ ਜਦੋਂ ਤੁਰੂਗੀ ਮੱਝ ਜੱਜਮੈਂਟ ਕਰ ਲਿਓ, ਐ ਨੂੰ ਚਲਾ ਦੀ ਬਾਈ। ਤੀਜਾ ਸੂਆ ਸੂਈ ਆ, ਰਾਤ ਤੇ ਸੂਈ ਆ, ਬੋਲੇ ਚਾ ਝੋਟੀ ਹਜੇ। ਤੇ ਥਣ ਥਣੌਟ ਦੀ ਗੱਲ ਕਰਾਂ, ਇਹਦੀ ਜਾਨ ਜੂਨ ਦੀ ਗੱਲ ਕਰਾਂ ਸੱਜਣੋ, ਝੋਟੀ ਜਾਨ ਜੂਨ ਵਾਲੀ ਆ। ਤੇ ਇੱਥੇ ਨੇੜੇ ਤੋਂ ਲੇਵਾ ਲੂਆ ਦੇਖ ਸਕਦੇ ਹੋ, ਕਮਾ ਲਓ ਜੀ।
ਕੀ ਹਾਲ?
ਮੈਂ ਜੇ ਗੱਲ ਕਰਾਂ ਨਾ ਉੱਤੋਂ ਇਹਦੀ ਪੁੱਠੇ ਦੀ ਚੜਾਈ ਚੜੂਈ ਦੀ ਤੇ ਝੋਟੀ ਦੀ ਜਾਨ ਜੂਨ ਦੀ ਗੱਲ ਕਰਾਂ ਮੈਂ, ਝੋਟੀ 'ਚ ਨਾ ਸੱਜਣੋ ਜਾਨ ਜੂਨ ਦੀ ਕੋਈ ਕਮੀ ਨਹੀਂ ਹੈਗੀ। ਥੋੜਾ ਜਿਹਾ ਡਰਦੀ ਆ ਕੈਮਰੇ ਤੋਂ। ਬਾਕੀ ਦੁੱਧ ਦੱਧ ਪੁੱਛਦੇ ਆ ਬਾਈ ਨੂੰ ਚੱਲ ਕੇ ਕਿੰਨਾ ਕੁ ਦੁੱਧ ਪਾ ਦੂਗੀ, ਤੇ ਰੇਟ ਵੀ ਇਹਦਾ ਪੁੱਛਦੇ ਆ ਆਪਾਂ ਕੀ ਰੇਟ ਕਰਦਾ ਬਾਈ। ਤੇ ਇੱਧਰ ਤੋਂ ਦਿਖਾ ਦਾਂ ਅੱਗੇ ਤੋਂ ਥਣ ਥਣੌਟ, ਤੇ ਪੂਰੇ ਚੰਗੇ ਥਣ ਥਣੌਟ ਦੀ ਝੋਟੀ ਆ। ਲੈ ਫੜ ਬੰਦਾ, ਆ ਜਾ ਬਾਈ। ਪਿੰਡ ਕਿਹੜਾ ਆਪਣਾ?
ਪਿੰਡ ਫਿੱਡੇ,
ਫਿੱਡੇ। ਕਿੱਥੇ ਜੇ ਰਹਿ ਜਾਂਦਾ?
ਇਹ ਤਲਵੰਡੀ ਭਾਈ ਦੇ ਨਾਲ।
ਤਲਮੰਡੀ ਭਾਈ ਕਿੱਥੇ ਰਹਿ ਜਾਂਦਾ?
ਫਿਰੋਜ਼ਪੁਰ ਦੇ।
ਅੱਛਾ, ਫਿਰੋਜ਼ਪੁਰ ਏਰੀਏ ਦੀ ਝੋਟੀ ਆ, ਰਾਤ ਹੀ ਸੂਈ ਆ।
ਹਾਂਜੀ, ਰਾਤ ਹੀ ਸੂਈ।
ਕਿੰਨਾ ਕੁ ਦੁੱਧ ਕੱਢ ਸਕਦੀ ਆ?
ਦੁੱਧ ਸੋਲਾਂ ਲੀਟਰ ਦੇ, ਗਾਰੰਟੀ ਨਾਲ, ਗਾਰੰਟੀ।
ਪੰਦਰਾਂ ਕਿਲੋ ਕੱਢ ਦੂ ਗਾਰੰਟੀ ਵਾਲਾ ਪੰਦਰਾਂ। ਰੇਟ ਇਹਦਾ ਫਿਰ ਪੰਦਰਾਂ ਕਿਲੋ ਵਾਲੀ ਦਾ।
ਮੁੱਲ ਤਾਂ ਇੱਕ ਦਸ ਹੈ
ਐਡਾ ਪੱਥਰ ਨਾ ਤਰ ਦੇਖ, ਮੰਦਾ ਹੁਣ ਮੰਦੇ ਰਾਮ ਦੇ ਵਪਾਰ ਕਰਦਾ, ਤੈਨੂੰ ਪਤਾ ਸਾਰੀ ਗੱਲ ਦਾ।
ਜੀ, ਮੰਦਾ ਨਹੀਂ ਦਿੰਦੇ ਆ। ਹੂੰ
ਹੁਣ ਮੰਦਾ ਹਨਾ, ਪੰਦਰਾਂ ਵੀਹ ਦਿਨ ਚੱਲੂਗਾ ਮੰਦਾ, ਮੰਦੇ ਦੇ ਹਿਸਾਬ ਦੇ ਨਾਲ ਰੇਟ ਕਰ ਦੇ, ਫਿਕਸ ਰੇਟ ਜਾਂ ਲੈਣ ਲੈਣ।
ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਮੁੱਲ ਜਿੰਨਾ ਮਰਜ਼ੀ ਕਰਾ।
ਨੱਬੇ ਦੀ ਹੋ ਜੂ, ਹੋਰ ਕਿੰਨੇ ਦੀ ਹੋ ਜੂ?
ਨਹੀਂ, ਨੱਬੇ ਦੀ ਨਹੀਂ, ਪਚਾਨਵੇਂ ਹਜ਼ਾਰ।
ਇਕਾਨਵੇਂ ਬਾਨਵੇਂ ਦੀ, ਬਾਨਵੇਂ ਬਾਨਵੇਂ ਹਜ਼ਾਰ ਦੀ ਝੋਟੀ ਮੈਨੂੰ ਪਤਾ ਸੱਜਣੋ ਹੋ ਜੂਗੀ।
ਚਲ ਬਾਨਵੇਂ।
ਹੋਰ ਵੀ ਇਹਦੇ ਚ ਨਾ ਬਾਈ ਹੋਰੀ ਆਏ ਗਏ ਦਾ ਮਾਨ ਤਾਨ ਕਰ ਦੇਣਗੇ, ਇਹੀ ਜੀ ਗੱਲ ਨਹੀਂ। ਬਾਕੀ ਝੋਟੀ ਚੰਗੀ ਆ, ਥਣ ਥਣੌਟ ਚੰਗਾ ਲੱਗਿਆ। ਪੰਡ ਤਾਂ ਥਣ ਥੁਣ ਫੇਰ ਦਿਖਾ ਦੇ ਇੱਕ ਵਾਰੀ ਨੇੜੇ। ਜੇ ਥਣ ਥਣੌਟ ਦੀ ਗੱਲ ਕਰਾਂ, ਚਬਾਈ ਚਬੂਈ ਦਾ ਬਾਹਲੀ ਫੋਕੀ ਹੋਣੀ ਬਾਈ ਹਨਾ, ਇਹਦੀ ਥਾਣੇ ਦੱਸਦਾ ਹਨਾ।
ਚਵਾਈ ਓਕੇ। ਹਾਂਜੀ ਹਾਂਜੀ।
ਆਪਣਾ ਨੰਬਰ ਬੋਲ ਦਿਓ ਬਾਈ, ਬੋਲ ਦੇ, ਮਾਈਕ ਲੱਗਿਆ ਬੋਲ।
ਨੰਬਰ ਅਠਾਨਵੇਂ ਸੱਤ ਅਠਾਹਠ ਇਕਵੰਜਾ ਤਿੰਨ ਸੌ ਉਣੰਜਾ, ਅਠਾਨਵੇਂ ਸੱਤ ਅਠਾਹਠ ਇਕਵੰਜਾ ਤਿੰਨ ਸੌ ਉਣੰਜਾ।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ। ਘਰੇ ਕਿੰਨੇ ਕੁ ਜਾਨਵਰ ਰੱਖਦੇ ਆਪਾਂ?
ਘਰੇ ਹੈਗੇ ਤਿੰਨ ਚਾਰ ਜਣ।
ਤਿੰਨ ਚਾਰ ਜਾਨਵਰ ਹਰ ਵਕਤ ਆਪਣੇ ਕੋਲ ਅਵੇਲੇਬਲ ਨੇ। ਕਿੰਨੇ ਤੋਂ ਕਿੰਨੇ ਕੁ ਰੇਟ ਵਾਲੇ ਹੁੰਦੇ ਨੇ?
ਹਾਂਜੀ, ਬਸ ਸਾਰੇ ਰੇਟ ਵਾਲੇ ਹੁੰਦੇ ਜੀ, ਸੱਤਰ ਪਝੱਤਰ ਲੱਖ ਦੇ
ਅੱਛਾ, ਸੱਤਰ ਪਚੱਤਰ ਤੋਂ ਲੱਖ ਦੋ ਲੱਖ ਤੱਕ। ਲੈ ਸੱਜਣੋ, ਇਹ ਦਿਖਾਈ ਆ ਤੁਹਾਨੂੰ ਤੀਜੇ ਸੂਏ ਦੀ ਝੋਟੀ। ਬਾਕੀ ਅੱਗੇ ਲੈ ਕੇ ਚੱਲਦਾ ਮੰਡੀ 'ਚ, ਹੋਰ ਚੰਗੇ ਜਾਨਵਰਾਂ ਦੇ ਕਰਾਉਣੇ ਆ ਦਰਸ਼ਨ, ਤਾਂ ਵੀਡੀਓ ਨਾਲ ਜੁੜੇ ਰਹੋ ਐਂਡ ਤੱਕ। ਅੱਜ ਮੈਂ ਖੰਨਾ ਮੰਡੀ ਦੇ ਨਾ ਸਾਰੀ ਅਪਡੇਟ ਪਾ ਦੂੰਗਾ। ਇੱਕ ਝੋਟੀ ਨਾਲ ਹੀ ਹੋਰ ਖੜੀ ਆ, ਉਹਦੇ ਵੀ ਕਰਾਉਣੇ ਆ ਦਰਸ਼ਨ ਆਪਾਂ, ਉਹ ਵੀ ਆਪਣੀ ਆ ਬਾਈ।
ਨਾਲ ਦੇ ਵੱਡੇ।
ਅੱਛਾ, ਉਹ ਬਾਈ ਹੋਰਾਂ ਦੇ। ਪੰਡ ਦਾ ਉਹ ਝੋਟੀ ਤੇ ਲੈ ਚੱਲ ਕੈਮਰਾ। ਕਿਹੜੀ ਆ ਬਾਈ? ਆ ਝੋਟੀ ਆ, ਆ ਆ ਝੋਟੀ, ਆ ਝੋਟੀ ਵੀ ਦਿਖਾ ਦੇ ਪੰਡਤਾ ਓਏ। ਪੂੰਛ ਤਾਂ ਮੈਂ ਬਾਈ ਨੂੰ ਕਹਿ ਦੂੰਗਾ, ਉਹ ਜੇ ਪੈਸੇ ਘੱਟ ਕਰਾ ਦੂੰਗਾ, ਨਹੀਂ ਮੈਂ ਤੁਹਾਨੂੰ ਨਾ ਪੂੰਛ ਵੀ ਦਬਾ ਦੂੰਗਾ ਨਾਲ ਬਾਈ ਤੋਂ, ਥੋੜੀ ਜੀ ਆਪਾਂ ਲਾ ਕੇ ਤੁਹਾਨੂੰ ਦੇ ਦਾਂਗੇ। ਚੱਲ ਪੂੰਛ ਪੱਖੋਂ ਜਿਵੇਂ ਮਰਜ਼ੀ ਲਾ ਲਿਓ ਸੱਜਣੋ। ਜੇ ਰੰਗ ਰੁੰਗ ਦੇਖੋ ਨਾ ਝੋਟੀ ਦਾ, ਲੇਵਾ ਲੂਵਾ ਦੇਖੋ, ਕਰੰਟ ਵਾਲਾ ਬਾਹਲਾ ਕਰੰਟ ਕੱਢੀ ਜਾਂਦੀ ਆ ਲੇਵੇ ਦਾ। ਖੋਲ ਕੇ ਤੋਰੀ ਇਹਨੂੰ, ਤੋਰੀ ਸੱਜਣਾ ਖੋਲ ਕੇ, ਇੱਧਰ ਮਾਰ ਦੇ ਕੈਮਰਾ। ਲੈ ਆਹ ਗੋਲਡੀ ਆ ਸੇਖੇ ਵਾਲਾ, ਦਲਾਲੀ ਦਾ ਕਰਦਾ ਸੱਜਣ ਕੰਮ, ਕੰਮ ਘੈਂਟ ਕਰਦਾ, ਇੱਕ ਨੰਬਰ ਮਿੱਤਰ ਆ ਆਪਣਾ, ਹਰੇਕ ਮੰਡੀ ਤੇ ਮਿਲਦਾ। ਬਾਕੀ ਮਿਲਾਉਣਾ ਬਾਈ ਨਾਲ, ਝੋਟੀ ਦਿਖਾ ਦੇ ਪਹਿਲਾਂ ਸਮਾਰ ਕੇ। ਲੱਗਿਆ ਗੋਲਡੀ ਲੱਗਿਆ ਥਣ ਤੁਹਾਨੂੰ ਚੰਗਾ ਝੋਟੀ ਨੂੰ ਪੂਰਾ।
ਮੈਂ ਕਿਹਾ ਯਾਰ ਪੂਰਾ ਲੇਵਾ ਵੀ ਵੇਖ ਕਿੰਨਾ ਸਾਫ਼ ਹੈ।
ਮੋੜ ਲਿਆ ਬਾਈ, ਮੋੜ ਲਿਆ। ਨਾ ਲੇਵੇ ਲੇਵੇ ਚ ਨਾ ਸੱਜਣੋਂ ਝੋਟੀ ਦਾ ਕਰੰਟ ਵਾਲਾ ਹੋਵੇ, ਪੂੰਛ ਪਾਂਛ ਤਾਂ ਜਿਵੇਂ ਮਰਜ਼ੀ ਲਾ ਲਾ, ਥੋੜੀ ਜਿਹੀ ਘੱਟ ਆ। ਉਹ ਆਇਆ ਰੇਟ ਰੂਟ ਕਰਾ ਦਾਂਗੇ, ਜੇ ਰੇਟ ਬਾਹਲਾ ਕਰੂਗਾ ਫਿਰ ਆਪਾਂ ਬਾਈ ਨੂੰ ਕਹਿ ਦਾਂਗੇ ਵੀ ਪੂੰਛ ਵੀ ਲਾ ਕੇ ਦੇ ਦੇ ਨਾ, ਪੂਰੀ ਕਰਕੇ ਦੇ ਦੇ ਸਾਰੀ।
ਰੰਗ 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 ਚੰਗਾ।
ਰੰਗ ਰੰਗ ਹੈ ਨਾ, ਜਮੇ ਸ਼ਾਹ ਕਾਲਾ ਰੰਗ ਵਾਲਾ। ਤੇਰਾ ਨੰਬਰ ਵੀ ਗੋਲਡੀ ਬੋਲ ਦੇਊ।
ਮੇਰਾ ਨੰਬਰ ਅਠਾਨਵੇਂ ਸੱਤ ਸੌ ਬਾਈ ਸੰਤਾਲੀ ਅੱਠ ਸੌ ਇਕਾਨਵੇਂ,
ਹਾਂਜੀ, ਨੇੜੇ ਨੂੰ ਲਾ ਦੇ, ਮੈਂ ਇੱਕ ਨਹੀਂ ਹੈਗਾ ਗੋਲਡੀ ਲਵੇ।
ਅਠਾਨਵੇਂ ਸੱਤ ਸੌ ਬਾਈ ਸੰਤਾਲੀ ਅੱਠ ਸੌ ਇਕਾਨਵੇਂ।
ਹਾਂਜੀ, ਬਾਹਰ ਦੇ ਬੰਦੇ ਨੂੰ ਦਬਾ ਦੇਣੇ ਮਾਲ ਗੋਲਡੀ ਆਪਾਂ, ਜਿਹੜੀ ਮਰਜ਼ੀ ਸਟੇਟ ਦਾ, ਰਹਿਣ ਸਹਿਣ ਦਾ ਵੀ ਕਰੇ ਪ੍ਰੋਗਰਾਮ ਹੈ।
ਜਿੱਥੇ ਜਿਹੜੀ ਜਿਹੜੀ ਸ਼ੈ ਮਰਜ਼ੀ। ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੋਊਗਾ।
ਪਿੰਡ ਕਿਹੜਾ, ਏਰੀਆ ਕਿਹੜਾ?
ਪਿੰਡ ਮੇਰਾ ਸੇਖਾ, ਮੋਗਾ ਜ਼ਿਲ੍ਹਾ ਲੱਗਦਾ
ਮੋਗਾ ਜ਼ਿਲ੍ਹਾ, ਮੋਗੇ ਦੇ ਨੇੜੇ।
ਜੀ।
ਲੈ ਆਇਓ ਹੁਣ ਕਰਾਉਂਦੇ ਆ ਬਾਈ ਨਾਲ ਗੱਲਬਾਤ। ਲੈ ਸੱਜਣਾ, ਸੂਆ ਕਿਹੜਾ ਇਹਦਾ?
ਦੂਜਾ ਸੂਆ ਵੀਰੇ।
ਪਹਿਲਾਂ ਨਾਮ ਦੱਸ ਦਿਓ, ਪਿੰਡ ਦੱਸ ਦਿਓ। ਇੱਧਰ ਨੂੰ ਆ ਜਾ, ਇੱਧਰ ਨੂੰ ਆ ਜਾ।
ਨਾਮ ਕੀ ਆ ਆਪਣਾ?
ਨਾਮ ਮੇਰਾ ਕਾਲਾ ਵੀਰੇ।
ਕਾਲਾ ਸਿੰਘ।
ਹਾਂਜੀ, ਪਿੰਡ ਗਿੱਲ ਵੀਰੇ।
ਪਿੰਡ ਕਿਹੜਾ? ਆ ਮੈਂ ਇੱਕ ਨੇੜੇ ਰੱਖ।
ਗਿੱਲ ਵੀਰੇ,
ਗਿੱਲ ਕਿਹੜੇ ਜ਼ਿਲ੍ਹੇ ਚ ਰਹਿ ਜਾਂਦਾ ਬਾਈ?
ਜ਼ਿਲ੍ਹਾ ਫਿਰੋਜ਼ਪੁਰ।
ਆ ਨੇੜੇ ਨੂੰ ਰੱਖ ਬਾਈ। ਫਿਰੋਜ਼ਪੁਰ ਜ਼ਿਲ੍ਹੇ ਚੋਂ।
ਹਾਂਜੀ, ਦੂਜਾ ਸੂਆ ਵੀਰੇ।
ਸੂਆ ਕਿਹੜਾ ਝੋਟੀ ਦਾ? ਦੂਜਾ। ਆ ਪੂਛ ਨੂੰ ਕੀ ਕਰਤਾ ਇਹਦੀ ਮੂੰਹ?
ਹਾਂਜੀ, ਇਹ ਪੂਛ ਪਹਿਲਾਂ ਤੋਂ ਹੀ ਹੈ ਮਾੜੀ ਮੋਟੀ ਹਾਂਜੀ।
ਵਪਾਰ ਦਾ ਹੀ ਕੰਮ ਹੈ।
ਹਾਂਜੀ, ਵਪਾਰ ਦਾ ਜੀ।
ਤੇ ਕਰੰਟ ਕਰੰਟ ਤਾਂ ਬਾਹਲਾ ਕੱਢਦੀ ਆ ਲੇਵੇ ਚ ਨਾ, ਪੂਛ ਪੂਛ ਜੀ ਤੋਂ ਮਾਰ ਖਾਂਦੀ ਆ ਹਨਾ।
ਹਾਂਜੀ ਹਾਂਜੀ
ਸੇਵਾ ਹੀ ਨਹੀਂ ਗੱਡ ਕੇ ਕਿਸੇ ਸੱਜਣ ਨੇ ਕਰੀ ਹਨਾ, ਜਿਹਦੇ ਕੋਲ ਰਹੀ ਆ ਝੋਟੀ।
ਹਾਂਜੀ ਹਾਂਜੀ।
ਉਹ ਸੱਜਣੋਂ ਲੇਵੇ ਚ ਦਿਖਾਈ ਪੰਡ ਤਾਂ ਦੁਬਾਰੇ ਲੈ, ਲੇਵੇ ਚ ਨਾ ਕਰੰਟ ਕਰੰਟ ਬਾਹਲਾ ਕੱਢਦੀ ਯਾਰ, ਲੇਵਾ ਲੂਵਾ ਚੌੜਾ, ਕਰੰਟ ਵਾਲਾ ਲੇਵਾ ਪੂਰਾ ਤੇ ਥਣ ਥਨੌੜ ਚੰਗਾ ਲੱਗਿਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਅੱਜ ਤਿੰਨ ਚਾਰ ਦਿਨ ਹੋਏ, ਤਿੰਨ ਦਿਨ ਹੋਏ।
ਤਿੰਨ ਚਾਰ ਦਿਨ।
ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਤਿਆਰ ਹੋਊ ਤਿੰਨ ਚਾਰ ਦਿਨਾਂ ਦੀ ਸੂਈ ਥੱਲੇ?
ਤੇਰਾਂ ਚੌਦਾਂ ਕਿਲੋ ਹੋਣਾ ਹੈਗਾ ਜੀ।
ਤੇਰਾਂ ਚੌਦਾਂ।
ਹਾਂਜੀ।
ਰੇਟ ਫਿਰ ਤੇਰਾਂ ਚੌਦਾਂ ਦੀ ਦਾ। ਮੈਂ ਇੱਕ ਲਵੇ ਰੱਖ, ਮੈਨੂੰ ਲਾਂਭਾ ਆਊਗਾ ਵੀ ਬਾਈ ਦੀ ਬਾਜ ਨਹੀਂ ਆਈ।
ਮੁੱਲ ਕਰਾਉਣ ਨੂੰ ਬਾਈ ਜਿੰਨਾ ਮਰਜ਼ੀ, ਪਚਾਸੀ ਹਜ਼ਾਰ ਦੀ ਮੈਂ ਦੇ ਦਾਂ।
ਅੱਸੀ ਦੇ ਅੰਦਰ ਕਿੰਨੇ ਦੇਵਾਂਗੇ? ਮੰਦਾ ਚੱਲ ਰਿਹਾ।
ਬਾ ਮੰਦਾ ਚੰਗਾ ਹੀ ਹੈ, ਮੰਨ ਕੇ ਝੋਟੀ ਵੀ ਚੰਗੀ ਪਈ ਹੈ।
ਫਿਕਸ ਰੇਟ ਕਰ ਨਾ, ਫਿਕਸ ਰੇਟ ਕਰ ਦੇ। ਗੱਲ ਸੁਣ ਲੈ, ਵੀਡੀਓ ਵੀਡੀਓ ਵਾਲਾ ਰੇਟ ਨਾ ਕਰ, ਤੂੰ ਫਿਕਸ ਰੇਟ ਕਰ ਦੇ, ਘਟਾਉਣਾ ਨਹੀਂ ਤੈਨੂੰ ਕਿਸੇ ਨੇ, ਹਜ਼ਾਰ ਦੋ ਹਜ਼ਾਰ ਮਾਨਤਾਨ ਵਾਲਾ ਰੇਟ ਰੱਖ।
ਹਾਂ, ਮਾਨ ਤਾਨ ਕਰਦਾ ਕੋਈ ਗੱਲ ਨਹੀਂ,
ਕਿੰਨੇ ਦੀ ਹੋ ਜੂਗੀ ਲਾਸਟ ਤੇ ਦੱਸ ਦੇ।
ਲਾਸਟ ਹੀ ਆ, ਕੋਈ ਕਰ ਲਾਂਗੇ ਮਾਨ ਤਾਨ।
ਹੈ ਸੱਜਣਾ ਦੀ ਆਪਣਿਆਂ ਦੀ ਨਾ ਮੰਗ ਰਹਿੰਦੀ ਆ ਸੱਜਣਾ ਦੀ ਵੀ ਆਪਾਂ ਨਾ ਰੇਟ ਖਿੱਚ ਕੇ ਕਰਾ ਦੇ।
ਅੱਸੀ ਹਜ਼ਾਰ ਦੀ ਮੈਂ ਦੇ ਦਾਂਗੇ, ਅੱਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਹੈ ਅੱਸੀ ਦੇ ਅੰਦਰ ਵੀ ਹੋ ਜੂਗੀ ਹੋਰ।
ਕੋਈ ਮੰਨ ਕੇ ਚੱਲ ਬਾਹਲਾ ਨਹੀਂ ਹੋਣਾ, ਮਾਨ ਤਾਨ ਹੀ ਆ ਕੋਈ ਜ਼ਿਆਦਾ ਨਹੀਂ।
ਹਾਂ ਲੈ ਅੱਸੀ ਹਜ਼ਾਰ ਚੋਂ ਨਾ ਮਾਨਤਾਨ ਹੋ ਜਾਊਗਾ। ਬਾਈ ਕਹਿੰਦਾ ਬਾਹਲਾ ਨਹੀਂ ਹੋਣਾ ਰੇਟ ਤਾਂ ਮੈਂ ਤੁਹਾਨੂੰ ਨਾ ਐਨ ਖਿੱਚ ਕੇ ਜਿਵੇਂ ਸੌਦੇ ਨੇੜੇ ਲਾ ਲਾ ਕੇ ਦੇ ਦੂੰਗਾ।
ਹੂੰ
ਤੁਸੀਂ ਨੇ ਦੋ ਮਿੰਟਾਂ ਦੇ ਵਿੱਚ ਸੌਦਾ ਮੁਕਾ ਲੈਣਾ ਬਾਈ ਹੋਰਾਂ ਨਾਲ। ਨੰਬਰ ਬੋਲ ਦੇ ਤੇਰਾ ਬਾਈ।
ਨੰਬਰ ਸੱਤ ਸੌ ਸਤਾਨਵੇਂ ਉਨਾਹਠ ਇੱਕ ਪੰਤਾਲੀ, ਪੂਰਾ ਸੱਤ ਸੌ ਸਤਾਨਵੇਂ ਉਨਾਹਠ ਇੱਕ ਪੰਤਾਲੀ।
ਹਾਂਜੀ, ਪੂਰਾ ਸੱਤ ਸੌ। ਹਾਂਜੀ, ਕਿੱਥੇ ਰਹਿੰਦਾ ਪਿੰਡ ਆਪਣਾ?
ਇਹ ਮੁੱਦਗੀ ਸੁਣਿਆ ਕੋਈ ਮੁੱਦਗੀ?
ਹਾਂ ਹਾਂ, ਮੁੱਦਕੀ, ਸਰਬਾ ਗਿੱਲ ਮੁੱਦਕੀ ਵਾਲਾ ਸੱਜਣੋ ਆਪਣਾ ਸੱਜਣ ਵੀ ਆ ਯਾਰ, ਵੀਡੀਓ ਪਾਉਂਦਾ, ਉਹਦੀ ਮਦਦ ਵੀ ਕਰਿਓ।
ਹਾਂ, ਵੀਡੀਓ ਪਾਉਂਦਾ ਜੀ ਆਪਣਾ।
ਵੀਰ ਦੀ ਸੱਟ ਲੱਗ ਗਈ ਹੈ ਨਾ, ਉਹਦੀ ਲੱਤ ਤੇ ਘਰੇ ਪਿਆ।
ਹਾਂਜੀ ਹਾਂਜੀ, ਕਰਦੇ ਆ ਵੀਰੇ, ਪੂਰੀ ਮਦਦ ਕੀਤੀ ਆਪਣੇ।
ਹਾਂ, ਉਹਦੀ ਮਦਦ ਵੀ ਕਰਿਆ ਕਰ, ਤੁਹਾਡੇ ਏਰੀਏ ਦਾ ਮੁੰਡਾ ਯਾਰ, ਵਧੀਆ ਕੰਮ ਕਰਦਾ ਨਾ।
ਇਹ ਨਹੀਂ, ਬਹੁਤ ਮਦਦ ਕੀਤੀ ਵੀਰੇ ਵਪਾਰੀ ਵੀਰਾਂ ਨੇ, ਬਹੁਤ ਜ਼ਿਆਦਾ ਮਦਦ ਕੀਤੀ
ਅੱਛਾ ਅੱਛਾ, ਆਪਾਂ ਹਰੇਕ ਮੰਡੀ ਪਹੁੰਚਦੇ ਆਂ ਬਾਈ ਜਾਨਵਰ ਲੈ ਕੇ।
ਹਰੇਕ ਹਰੇਕ ਮੰਡੀ ਵੀਰੇ।
ਲੈ ਸੱਜਣੋ ਨਾ ਝੋਟੀ 'ਚ ਕਰੰਟ ਵਾਲਾ ਲੇਵੇ ਲੂਵੇ 'ਚ ਚੰਗੀ ਆ ਸਾਰੀ।
ਹਾਂਜੀ।
ਬਾਕੀ ਰੇਟ ਰੂਟ ਬਾਈ ਤੋਂ ਕਰਾਤਾ ਮੈਂ, ਚੱਲ ਅੱਗੇ ਲੈ।